ਕੁਝ ਯਾਰਾਂ ਨੂੰ ਸੀ ਪਰਖਿਆ ਮੈਂ, ਕਈ ਮੇਰੀ ਯਾਰੀ ਪਰਖ ਗਏ। ਲੱਖ ਬੁਰਾ ਕਿਹਾ ਕੁਝ ਰੁੱਸੇ ਨਾ, ਕਈ ਬਿਨਾਂ ਕਹੇ ਹੀ ਹਰਖ ਗਏ। ਕੁਝ ਵਾਰਦੇ ਸੀ ਜਾਨ ਮੇਰੇ ਤੋਂ, ਕਈ ਆਈ ਮੁਸੀਬਤ ਸਰਕ ਗਏ। ਕੁਝ ਮੇਰੇ ਤੋਂ ਵਿਛੜ ਕੇ ਖੁਸ਼ ਹੋਏ ਤੇ ਕਈ ਮੈਨੂੰ ਵੇਖਣ ਲਈ ਵੀ ਤਰਸ ਗਏ, ਕਈ ਮੈਨੂੰ ਵੇਖਣ ਲਈ ਵੀ ਤਰਸ ਗਏ। ਮੇਰੇ ਬਹੁਤ ਹੀ ਸਤਿਕਾਰਯੋਗ ਸੱਜਣੋ, ਅੱਜ ਤੁਹਾਡੀ ਮੁਲਾਕਾਤ ਅਸੀਂ ਇੱਕ ਹੋਰ ਬੱਕਰੀਆਂ ਵਾਲੇ ਦੇ ਨਾਲ ਕਰਾਉਣ ਜਾ ਰਹੇ ਹਾਂ ਤੇ ਜਾਣਦੇ ਹਾਂ ਉਹਨਾਂ ਦੀ ਜ਼ਿੰਦਗੀ ਦੇ ਨਵੇਂ-ਨਵੇਂ ਬੱਕਰੀਆਂ ਦੇ ਬਾਰੇ ਤਜਰਬੇ ਤੇ ਬੱਕਰੀਆਂ ਦੇ ਬਾਰੇ ਨਵੀਆਂ-ਨਵੀਆਂ ਜਾਣਕਾਰੀਆਂ ਲੈਣ ਦੇ ਲਈ ਸਾਡਾ ਚੈਨਲ ਘੈਂਟ ਬੱਕਰੀਆਂ ਵਾਲਾ ਕਰ ਲਓ ਸਬਸਕ੍ਰਾਈਬ। ਸਾਡਾ ਕੰਟੈਕਟ ਨੰਬਰ ਹੈਗਾ ਜੀ 94782 76317। ਆਓ ਦੋਸਤੋ, ਕਰਦੇ ਹਾਂ ਬਾਈ ਦੇ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਆਪਣਾ ਪਿੰਡ ਦੱਸੋ ਸਭ ਤੋਂ ਪਹਿਲਾਂ ਤਾਂ ਜੀ।
ਪਿੰਡ ਹਰਨਾਮ ਸਿੰਘ ਵਾਲਾ ਜੀ।
ਅੱਛਾ, ਪਿੰਡ ਹਰਨਾਮ ਸਿੰਘ ਵਾਲਾ ਤੇ ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ?
ਬਠਿੰਡਾ ਜ਼ਿਲ੍ਹਾ ਜੀ।
ਅੱਛਾ ਜੀ, ਤੇ ਆਪਣਾ ਨਾਮ ਕੀ ਹੈ ਜੀ?
ਗੁਰਮੇਲ ਜੀ।
ਅੱਛਾ, ਸਭ ਤੋਂ ਪਹਿਲਾਂ ਇਹੀ ਗੱਲ ਆ ਜਾਂਦੀ ਹੈ ਜੀ ਵੀ ਬੱਕਰੀਆਂ ਦਾ ਕੰਮ ਕਰਦਿਆਂ ਨੂੰ ਆਪਾਂ ਨੂੰ ਸਮਾਂ ਕਿੰਨਾ ਹੋ ਗਿਆ?
ਆਪਾਂ ਨੂੰ 4 ਸਾਲ ਹੋ ਗਏ ਜੀ।
ਅੱਛਾ, 4 ਸਾਲ ਹੋ ਗਏ ਜੀ।
ਹਾਂਜੀ।
ਤੇ ਫਿਰ ਇਹ ਚਿਣਗ ਕਿਵੇਂ ਲੱਗੀ ਵੀ ਬੱਕਰੀਆਂ ਦਾ ਕੰਮ ਹੀ ਕਰ ਲਈਏ?
ਇਹ ਜੀ ਆਪਾਂ ਪਹਿਲਾਂ ਪਹਿਲਾਂ ਵੀ ਕੁਛ ਚਿਰ ਕਰਿਆ ਸੀਗਾ ਛੋਟੇ ਹੁੰਦਿਆਂ ਨੇ ਕੰਮ।
ਅੱਛਾ।
ਉਦੋਂ ਵਿੱਚ ਦੀ ਕੰਮ ਇਹਨਾਂ ਦਾ ਆਪਾਂ ਛੱਡਤਾ ਸੀਗਾ ਕਿਸੇ ਮਤਲਬ ਕਿ ਮਜਬੂਰੀ ਦੇ ਵਿੱਚ ਆ ਕੇ।
ਅੱਛਾ ਅੱਛਾ।
ਤੇ ਹੁਣ ਦੁਬਾਰੇ ਜਾਣੀ ਸ਼ੌਂਕ ਸੀਗਾ ਵੀ ਇਹੀ ਕੰਮ ਕਰਨਾ ਆਪਾਂ।
ਅੱਛਾ। ਤੇ ਉਦੋਂ ਕਿੰਨੀ ਉਮਰ ਸੀਗੀ ਜਦੋਂ ਤੁਸੀਂ ਪਹਿਲਾਂ ਬੱਕਰੀਆਂ ਦਾ ਕੰਮ ਕਰਦੇ?
ਉਦੋਂ ਆਪਣੀ 15-16 ਸਾਲਾਂ ਦੀ ਉਮਰ ਸੀਗੀ।
ਅੱਛਾ, ਉਦੋਂ ਤੋਂ ਤੁਸੀਂ ਬੱਕਰੀਆਂ ਦਾ ਕੰਮ ਕਰਦੇ ਸੀ।
ਹਾਂਜੀ।
ਪਰਿਵਾਰ ਦੇ ਵਿੱਚ ਹੋਰ ਵੀ ਕਰਦਾ ਸੀ ਜਾਂ ਤੁਸੀਂ ਕੋਈ ਕਰਦੇ ਸੀਗੇ?
ਨਹੀਂ, ਉਦੋਂ ਸਾਡਾ ਤਾਇਆ ਜੀ ਕਰਦੇ ਸੀਗੇ।
ਅੱਛਾ, ਉਹਨਾਂ ਦੇ ਨਾਲ ਤੁਸੀਂ ਜਾਂਦੇ ਹੁੰਦੇ ਸੀ ਛੋਟੇ ਹੁੰਦੇ?
ਹਾਂਜੀ ਹਾਂ, ਹਾਂਜੀ ਹਾਂ।
ਠੀਕ ਹੈ, ਠੀਕ ਹੈ, ਠੀਕ ਹੈ। ਚਲੋ ਹਨਾ, ਵਧੀਆ ਗੱਲ ਹੈ। ਤੇ ਫਿਰ ਹੁਣ ਕਿਵੇਂ ਹੋਇਆ ਵੀ ਅਸੀਂ ਬੱਕਰੀਆਂ ਦਾ ਕੰਮ ਹੀ ਕਰੀਏ, ਹੋਰ ਕੰਮ ਕਿਉਂ ਨਹੀਂ?
ਹੁਣ ਬਸ ਵਧੀਆ ਹੀ ਇਹ ਲੱਗਦਾ ਸੀਗਾ ਜੀ ਸ਼ੁਰੂ ਤੋਂ ਹੀ, ਪਹਿਲਾਂ ਤੋਂ ਹੀ।
ਅੱਛਾ।
ਬਸ ਇਹੀ ਕਰਨ ਦੀ ਦਲੀਲ ਸੀਗੀ।
ਠੀਕ ਹੈ, ਠੀਕ ਹੈ।
ਤੇ ਹੁਣ ਇਹੀ ਤੋਰ ਲਿਆ ਆਪਾਂ ਕੰਮ।
ਤੇ ਫਿਰ ਜਦੋਂ ਤੁਸੀਂ ਹਨਾ ਵੀ ਪਹਿਲੀ ਵਾਰ ਹੁਣ ਕੰਮ ਸਟਾਰਟ ਕੀਤਾ ਤਾਂ ਉਦੋਂ ਕਿੰਨੀਆਂ ਬੱਕਰੀਆਂ ਖਰੀਦੀਆਂ ਸੀਗੀਆਂ? ਖਰੀਦੀਆਂ ਸੀ ਜਾਂ ਕਿਵੇਂ ਕੰਮ ਤੋਰਿਆ ਵੀ ਹਾਂ ਆਪਣੇ ਕੋਲੇ ਹਨਾ ਰੱਬ ਦੀ ਕਿਰਪਾ ਨਾਲ ਚਲੋ ਇੰਨਾ ਮਾਲ ਆ, ਤਾਂ ਕਿਵੇਂ ਇਹ ਮਾਲ ਬਣਿਆ?
ਨਹੀਂ ਜੀ, ਆਪਣੇ ਕੋਲੇ ਉਦੋਂ ਕੁਝ ਵੀ ਨਹੀਂ ਸੀਗਾ ਜਦੋਂ ਇਹ ਮਾਲ ਬਣਾਇਆ ਆਪਾਂ।
ਅੱਛਾ, ਜਦੋਂ 4 ਸਾਲ ਪਹਿਲਾਂ ਕੰਮ ਸ਼ੁਰੂ ਕੀਤਾ।
ਹਾਂ, ਉਦੋਂ ਜਦੋਂ ਛੱਡਿਆ ਪਹਿਲਾਂ, ਉਹ ਹੁਣ ਦੁਬਾਰੇ ਜਦੋਂ ਕੰਮ ਸ਼ੁਰੂ ਕਰਿਆ, ਉਦੋਂ ਆਪਾਂ ਦਿਹਾੜੇ ਦੇ ਵਿੱਚ ਬੱਕਰੀਆਂ ਕਿਸੇ ਤੋਂ ਲਈਆਂ ਸੀ ਪੰਜ ਛੇ।
ਅੱਛਾ। ਅੱਛਾ ਅੱਛਾ।
ਉਹਨਾਂ ਤੋਂ ਆਪਣੇ ਕੋਲੇ ਆ ਗਈਆਂ ਸੀਗੀਆਂ, ਆਪਾਂ ਨੂੰ ਦੋ ਕੁ ਪੱਠਾਂ ਆ ਗਈਆਂ ਸੀਗੀਆਂ।
ਠੀਕ ਹੈ, ਠੀਕ ਹੈ, ਠੀਕ ਹੈ।
ਆਪਾਂ ਉਹ ਪੱਠਾਂ ਦਾ ਵਿੱਚ ਰੱਖਿਆ।
ਅੱਛਾ।
ਆਪਦੇ ਨਾਲ, ਜਿਵੇਂ ਵੀ ਆਪਦਾ ਸਾਂਭ ਸੰਭਾਈ ਕਰੀ ਗਏ।
ਹਾਂ।
ਉਹਨਾਂ ਤੋਂ ਹੌਲੀ ਹੌਲੀ ਦੋ ਤੋਂ ਚਾਰ ਹੋਊਗਾ, ਚਾਰ ਤੋਂ ਅੱਠ ਹੋਊਗਾ, ਐਵੇਂ ਜੀ ਕਰੀ ਆਪਦਾ ਮਾਲ ਦੁਬਾਰੇ ਤਿਆਰ ਕਰ ਲਿਆ ਜੀ।
ਅੱਛਾ। ਠੀਕ ਹੈ, ਠੀਕ ਹੈ। ਤੇ ਅੱਛਾ, ਇਸ ਵਕਤ ਆਪਣਾ ਮਾਲ ਕਿੰਨਾ ਹੁਣ?
ਇਸ ਵਕਤ ਆਪਣੇ ਕੋਲੇ ਹੈਗੇ ਆ ਜੀ 22 ਕੁ ਨਗ ਜੀ।
ਅੱਛਾ, ਵੱਡੇ ਨਗ ਆ ਜਾਂ ਛੋਟੇ ਨਗ ਆ ਜੀ?
ਨਹੀਂ, ਛੋਟੇ ਮੋਟੇ 22 ਨਗ ਹੈ ਜੀ, ਵਿੱਚੋਂ ਵੱਡੇ ਨਗ ਤਾਂ 15 ਕੁ ਨਗ ਹੋਣਗੇ ਜੀ।
ਅੱਛਾ, ਜਿਹੜੀਆਂ ਸੂਣ ਵਾਲੀਆਂ ਬੱਕਰੀਆਂ ਸਵੈਂਦਾ ਹਨਾ, ਉਹ 15 ਕੁ ਨਗ ਆ।
ਹਾਂਜੀ ਹਾਂ, ਉਹ 15।
ਅੱਛਾ ਅੱਛਾ, ਫਿਰ ਆਪਣਾ ਸਾਰਾ ਮਾਲ ਇੱਥੇ ਹੀ ਆ ਜਾਂ ਬੱਚੇ ਘਰੇ ਆ?
ਨਾ ਜੀ, ਸਾਰਾ ਨਾਲ ਹੀ ਹੈ ਜੀ।
ਅੱਛਾ, ਸਾਰਾ ਨਾਲ ਹੀ ਆ ਹਨਾ। ਚਲੋ ਵਧੀਆ ਗੱਲ ਆ ਹਨਾ। ਤੇ ਇਸ ਕੰਮ ਦੇ ਵਿੱਚ ਤੁਸੀਂ ਨਸਲਾਂ ਵਗੈਰਾ ਦੇ ਵਿੱਚ ਪੈਂਦੇ ਹੋ ਜਾਂ ਕਿਵੇਂ?
ਨਹੀਂ, ਇਦੋਂ ਪਹਿਲਾਂ ਤਾਂ ਨਹੀਂ ਸੀਗੇ ਜੀ, ਹੁਣ ਜ਼ਰੂਰ ਹੈਗਾ ਵੀ ਆਪਾਂ ਕੋਈ ਚੰਗਾ ਪਸ਼ੂ ਰੱਖ ਕੇ ਪਾਲ ਗਏ, ਮਤਲਬ ਕਿ ਵੀ ਜਿਵੇਂ ਹੁਣ ਆਪਾਂ ਬੱਚੇ ਆ ਇਹਨਾਂ ਦੇ, ਉਹਨਾਂ ਨੂੰ ਵੱਡਾ ਕਰਕੇ ਲਵਾਈਏ ਪੱਠ ਨੂੰ, ਵੀ ਕੱਦ ਵੱਡ ਕਰੇ ਜਾਂ ਬੱਕਰਾ ਵੱਡਾ ਕਰਕੇ ਕੱਦ ਵੱਡ ਕਰੇ, ਚੰਗਾ ਲੱਗੇ।
ਹਾਂ। ਅੱਛਾ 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 ਅੱਛਾ। ਹੂੰ। ਅੱਛਾ। ਠੀਕ ਹੈ, ਠੀਕ ਹੈ। ਵੀ ਪਹਿਲਾਂ ਸਿੰਪਲ ਕੰਮ ਕਰਦੇ ਸੀਗੇ ਵੀ ਹੁਣ ਤੁਹਾਨੂੰ ਲੱਗਿਆ ਬਈ ਜਦੋਂ ਕੰਮ ਦੇ ਵਿੱਚ ਪ੍ਰੋਪਰ ਵੜ ਗਏ ਤਾਂ ਵੀ ਅਸੀਂ ਕੰਮ ਵਧੀਆ ਕਰੀਏ, ਹਨਾ?
ਹਾਂ ਪਹਿਲਾਂ, ਹਾਂ ਵੀ, ਹਾਂਜੀ ਹਾਂ, ਹਾਂ ਜੀ ਹਾਂ, ਵੀ ਹੁਣ ਕੋਈ ਚੰਗਾ ਪਸ਼ੂ ਆਪਾਂ ਰੱਖ ਕੇ ਉਹਦੀ ਚੰਗੀ ਕੋਈ ਹੋਵੇ, ਇਹ ਚੀਜ਼ ਹੁੰਦੀ ਹੈ।
ਚਲੋ। ਹਾਂ। ਅੱਛਾ ਅੱਛਾ, ਠੀਕ ਹੈ, ਠੀਕ ਹੈ, ਵਧੀਆ ਗੱਲ ਆ, ਹਨਾ। ਤੇ ਆਪਣੇ ਮਾਲ ਦੇ ਵਿੱਚ ਆਪਣੀ ਜਿਹੜੀ ਮਨਪਸੰਦ ਬੱਕਰੀ ਕਿਹੜੀ ਹੈ ਜੀ? ਵੀ ਜਿਹੜੀ ਤੁਹਾਡੇ ਮਨ ਨੂੰ ਲੱਗੀ ਵੀ ਆ ਵੀ।
ਆਪਣੇ, ਹਾਂ ਹਾਂਜੀ, ਆਪਣੇ ਮਨ ਨੂੰ ਆਹ ਸੀਗੀ ਜੀ, ਪਹਿਲਾਂ ਤੋਂ ਆਪਣੇ ਕੋਲੇ ਪੱਠ ਸੀਗੀ ਜੀ ਇਹ।
ਅੱਛਾ, ਇਹ ਪੱਠ ਆ।
ਹਾਂਜੀ,
ਠੀਕ ਹੈ, ਠੀਕ ਹੈ। ਤੇ ਇਹ ਪਹਿਲਾਂ ਵਾਲੇ ਰਵੇ ਦੀ ਆ?
ਇਹ ਸ਼ੁਰੂ ਤੋਂ ਇਹੀ ਪੱਠ ਸੀਗੀ ਆਪਣੇ ਕੋਲੇ ਜੀ।
ਅੱਛਾ
ਇੱਕ ਸੀਗੀ ਇਹਦੇ ਨਾਲ ਲਾਲ ਪੱਠ, ਉਹ ਆਪਾਂ ਵੱਡੀ ਹੋ ਗਈ ਸੀ ਬੱਕਰੀ ਇਹਦੇ ਨੂੰ, ਉਹ ਵੇਚਤੀ ਸੀਗੀ ਉਹ।
ਅੱਛਾ ਅੱਛਾ ਅੱਛਾ। ਠੀਕ ਹੈ, ਠੀਕ ਹੈ। ਪਹਿਲੇ ਇਹ ਸੀਗੀ ਜਿਹੜੀ ਪੱਠ?
ਹਾਂ, ਇੱਕ ਇਹ ਸੀਗੀ ਜੀ, ਇੱਕ ਇਹਦੇ ਨਾਲ ਦੀ ਜਿਹੜੀ ਵੇਚਤੀ, ਉਹਦਾ ਆਪਾਂ ਕੋਈ ਰਵਾ ਰੱਖਿਆ ਵਾ।
ਅੱਛਾ, ਇਹ ਇਹਦਾ ਰਵਾ ਸਾਰਾ ਇਹ?
ਹਾਂ ਜੀ, ਇਸੇ ਦੀ ਆ, ਤੇ ਇੱਕੋ ਕੁਛ ਪੱਠਾ ਉਹ ਲਾਲ ਬੱਕਰੀ ਦੀਆਂ।
ਅੱਛਾ, ਲਾਲ ਦੀਆਂ ਤੇ ਇਉਂ ਇਹਦੀਆਂ ਵੀ ਅੱਧੀਆਂ ਹੈਗੀਆਂ, ਹਨਾ?
ਹਾਂ, ਜਾਣੀ ਜ਼ਿਆਦਾ ਮਾਲ ਇਸੇ ਦਾ ਹੀ ਹੈਗਾ।
ਅੱਛਾ ਅੱਛਾ, ਠੀਕ ਹੈ, ਠੀਕ ਹੈ। ਇਹ ਤੁਹਾਨੂੰ ਤਾਂ ਹੀ ਵਧੀਆ ਲੱਗਦੀ ਹੈ।
ਹਾਂ ਵਧੀਆ ਜੀ, ਇੱਕ ਸੁੱਖ ਨਾਲ ਆਪਾਂ ਨੂੰ ਸ਼ੁਰੂ ਤੋਂ ਜਿੰਨੇ ਸੂਏ ਦਿੱਤੇ ਨੇ ਪੱਠਾਂ ਹੀ ਦਿੱਤੀਆਂ ਆਪਾਂ ਨੂੰ।
ਅੱਛਾ, ਤੇ ਇਸ ਵਕਤ ਇਸ ਬੱਕਰੀ ਦੀ ਪੋਜੀਸ਼ਨ ਕੀ ਹੈ? ਵੀ ਕਿੰਨੇ ਸੂਏ ਹੋ ਗਈ ਤੇ ਕਿੰਨਾ ਜਿਹੜਾ ਇਹਨੂੰ ਉਹ ਆਪਣਾ ਹੁਣ ਇਸ ਵਕਤ ਕਿੰਨਾ ਦੁੱਧ ਦੇ ਰਹੀ ਹੈ?
ਇਹ ਹੋਊਗਾ ਜੀ, ਇਹਦੇ ਥੱਲੇ 1.5-2 ਕਿਲੋ ਦੁੱਧ ਤਾਂ ਹੋਊਗਾ ਜੀ।
ਅੱਛਾ ਅੱਛਾ
ਆਪਦੇ ਨਹੀਂ ਬੱਚੇ ਪਾਲੀ ਜਾਂਦੀ ਹੈ, ਤਿੰਨ ਤਿੰਨ ਮੇਮਣੇ ਦਿੰਦੀ ਆ ਜੀ।
ਅੱਛਾ।
ਤੀਜਾ ਸੂਆ ਹੋ ਗਿਆ ਜੀ।
ਅੱਛਾ, ਤੀਜਾ ਸੂਆ ਹੋ ਗਿਆ।
ਹਾਂਜੀ
ਤੇ ਇਹ ਕਿੰਨੇ ਤਿੰਨ ਦੇ ਰਹੀ ਹੈ, ਮੈਂ ਪੱਠਾਂ ਦੇ ਰਹੀ ਹੈ ਜਾਂ ਬੱਕਰੇ?
ਹਾਂ, ਤਿੰਨ ਜੀ, ਪਹਿਲਾਂ ਦੋ ਸੂਏ ਤਾਂ ਪੱਠਾਂ ਹੀ ਦਿੱਤੀਆਂ ਜੀ ਇਹਨੇ।
ਅੱਛਾ ਅੱਛਾ
ਐਤਕੀ ਥੋੜ੍ਹਾ ਜਿਹਾ ਇਹਦਾ ਬੱਚੇ ਸਿੱਟ ਗਈ ਸੀਗੀ, ਐਤਕੀ ਤਿੰਨ ਹੀ ਸੀਗੇ ਨਗਦ ਐਤਕੀ ਵੀ।
ਅੱਛਾ।
ਹਾਂਜੀ, ਤੇ ਊਂ ਬੱਕਰੀ ਆਪਣੇ ਦਿਲ ਇਹੀ ਹੈ ਜੀ ਮੁੱਢ ਤੋਂ।
ਇਹ ਅੱਛਾ ਅੱਛਾ, ਠੀਕ ਹੈ, ਠੀਕ ਹੈ। ਤੇ
ਆ ਸਾਰਾ ਇਸੇ ਦੀ ਹੈਗਾ ਜੀ।
ਅੱਛਾ ਅੱਛਾ, ਚਲੋ ਵਧੀਆ ਗੱਲ ਆ, ਹਨਾ। ਤੇ ਫਿਰ ਹੁਣ ਜਿਹੜਾ ਆਪਣੇ ਕੋਲੇ ਕੋਈ ਮਾਲ ਤਾਂ ਨਹੀਂ ਸੇਲ ਕਰਨ ਵਾਲਾ ਜਾਂ ਕੋਈ ਹੋਰ ਬੱਕਰਾ ਵਗੈਰਾ ਜਾਂ ਕੋਈ ਬੱਕਰੀ ਸੇਲ ਕਰਨ ਵਾਲੀ ਹੋਵੇ?
ਨਹੀਂ, ਆਪਣੇ ਕੋਲੇ ਆ ਦੋ ਬੱਕਰੇ ਆ ਜੀ।
ਕਿਹੜੇ ਆਹ?
ਹਾਂਜੀ,
ਅੱਛਾ
ਇਹ ਆਪਣੇ ਜਿਹੜਾ ਨਾਲ ਬੰਦਾ ਉਹਦੇ ਹੈਗੇ, ਇਹੀ ਵਿੱਚ ਨੇ।
ਅੱਛਾ ਅੱਛਾ ਅੱਛਾ, ਬਾਪੂ ਦੇ ਬੱਕਰੇ ਆ।
ਹਾਂਜੀ ਹਾਂ,
ਠੀਕ ਹੈ, ਠੀਕ ਹੈ। ਲੈ ਫਿਰ ਆਪਾਂ ਬਾਪੂ ਨਾਲ ਹੀ ਗੱਲ ਕਰ ਲੈਂਦੇ ਹਾਂ ਨਾ ਬੱਕਰਿਆਂ ਦੇ ਬਾਰੇ ਤਾਂ ਵਿੱਕੀ।
ਹਾਂਜੀ।
ਤੇ ਫਿਰ ਤੁਹਾਡੇ ਨਾਲ ਕਰਦੇ ਹਾਂ ਗੱਲਬਾਤ। ਆ ਜਾ ਲੈ ਵੀ ਬਾਪੂ, ਤੁਹਾਡੀ ਮੁਲਾਕਾਤ ਹੁਣ ਜਿਹੜਾ ਬਾਈ ਦਾ ਹਨਾ ਨਾਲ ਬਾਪੂ ਜੀ ਉਹਨਾਂ ਨਾਲ ਵੀ ਕਰਵਾ ਦਿੰਨੇ ਆ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ ਤਾਂ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਬਾਪੂ ਜੀ, ਆਪਣਾ ਨਾਮ ਕੀ ਹੈ ਜੀ?
ਮੇਰਾ ਜੀ ਲੀਲੂ ਆ।
ਅੱਛਾ, ਨੀਲੂ ਸਿੰਘ।
ਹਾਂ ਜੀ।
ਬਾਪੂ ਜੀ, ਤੁਸੀਂ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਬੱਕਰੀਆਂ ਦਾ ਕੰਮ ਕਰਦੇ?
ਮੈਨੂੰ ਤਾਂ ਜੀ ਬੜਾ ਚਿਰ ਹੋ ਗਿਆ ਚਾਰਦੇ ਨੂੰ, ਮੈਨੂੰ ਤਾਂ 50-60 ਸਾਲ ਹੋ ਗਏ।
ਅੱਛਾ,
ਮੈਂ ਤਾਂ ਇਸੇ 'ਚ ਹੀ ਬਣਿਆ ਵਾਂ, ਨਿੱਕਾ ਹੀ ਹੁੰਦਾ।
ਮਤਲਬ ਤੁਸੀਂ ਕਹਿ ਲਈਏ ਤਾਂ ਸਾਰੀ ਉਮਰ ਹੀ ਕੱਢਤੀ।
ਹਾਂ, ਸਾਰੀ ਉਮਰ ਇਹ ਬੈਲ ਆ ਜੀ, ਬੈਲ ਆ।
ਅੱਛਾ, ਬੱਕਰੀ ਆ ਜਾਓ।
ਮੈਨੂੰ ਤਾਂ ਬੈਲ ਹੀ ਹੈ ਇਹ।
ਅੱਛਾ ਅੱਛਾ
ਹੋਰ ਮੈਨੂੰ ਮੇਰਾ ਕੋਈ ਜੀਅ ਨਹੀਂ ਕਰਦਾ ਕੰਮ ਨੂੰ।
ਅੱਛਾ, ਬੈਲ ਲਾਈ ਬੈਠੇ ਹੋ ਹੈਂ।
ਨਾ ਨਾ ਨਾ, ਹਾਂ ਬੈਲ ਹੀ ਹੈ ਇਹ।
ਠੀਕ ਹੈ, ਠੀਕ ਹੈ।
ਹੂੰ।
ਤੇ ਹੁਣ ਆਪਣੇ ਕੋਲੇ ਕਿੰਨਾ ਮਾਲ ਆ ਬਾਪੂ ਜੀ?
ਮੇਰੇ ਕੋਲ ਜੀ ਹੁਣ 4-5 ਪਸ਼ੂ ਆ।
ਅੱਛਾ, ਜਿਹੜਾ ਭਾਲ ਪੂਰੀ ਕਰਦੇ ਹੋ ਹਨਾ ਵੀ?
ਭਾਲ ਪੂਰੀ, ਹਾਂ ਬਾਈ ਬਸ।
ਠੀਕ ਹੈ, ਠੀਕ ਹੈ। ਜਦੋਂ ਇੱਕ ਵਾਰੀ ਬੱਕਰੀਆਂ ਦੀ ਲਤ ਲੱਗ ਜੇ ਤਾਂ ਹਨਾ ਕਹਿੰਦੇ ਹੁੰਦੇ ਆ ਵੀ ਉਹ ਕੰਮ ਵਧੀਆ ਲੱਗਣ ਲੱਗ ਜਾਂਦਾ ਹਨਾ, ਵੀ ਕਈਏ ਮਿਲਦੇ ਆ ਬਜ਼ੁਰਗਾਂ ਨੂੰ, ਉਹ ਵੀ ਇਸੇ ਕਾਰਨ ਹੀ ਹਨਾ ਕਹਿੰਦੇ ਹੁੰਦੇ ਐਵੇਂ।
ਹੂੰ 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 ਹੂੰ।
ਅੱਛਾ, ਤੇ ਆਪਣੇ ਜਿਹੜੇ ਬੱਕਰਿਆਂ ਦੀ ਗੱਲ ਕਰ ਰਹੇ ਸੀਗੇ ਬਾਈ ਜੀ, ਤਾਂ ਆਜੋ ਨੇੜੇ ਚੱਲਦੇ ਆਪਾਂ ਬੱਕਰਿਆਂ ਦੇ।
ਬੱਕਰੇ, ਹਾਂ ਜੀ, ਬੱਕਰੇ ਵੇਚਣਾ ਜੀ ਆਪਾਂ।
ਅੱਛਾ, ਤੇ ਬੱਕਰੇ ਆਇਆ ਵੀ ਕੀ ਕੇਰਾਂ ਆਪਾਂ ਬੱਕਰੇ ਦਿਖਾ ਦਿੰਨੇ ਆ ਕੋਲੇ ਹਨਾ ਫੜ ਕੇ।
ਹਾਂ ਹੂੰ।
ਕਿਹੜੇ ਕਿਹੜੇ? ਇੱਕ ਤਾਂ ਆਹ ਲੱਗਦਾ ਹਨਾ ਬਾਪੂ?
ਹਾਂ ਜੀ, ਦੋਨੇ ਆ ਜੀ ਇਹ।
ਅੱਛਾ, ਆਹੀ ਦੋਨੇ ਬੱਕਰੇ। ਲੈ ਫੜ ਫਿਰ ਆਪਾਂ ਦਿਖਾਈਏ ਬੱਕਰੇ ਕੇਰਾਂ।
ਹਾਂ ਜੀ, ਹਟ ਜਾ।
ਇਹ ਆਹ ਫੜਦੇ ਬੱਕਰੇ ਬਾਪੂ ਨੇ।
ਆਹ ਹਾਂਜੀ
ਲੈ ਵੀ ਆ ਜਾ ਕੋਲੋਂ ਕਿਹੜਾ ਸਮਾਰ ਕੇ ਜਿਹੜੀ ਵੀਡੀਓ ਬੱਕਰਿਆਂ ਦੀ ਦਿਖਾ ਦੇ। ਤੇ ਲੈ ਬਾਪੂ, ਹੁਣ ਮੋਟੀ ਮੋਟੀ ਗੱਲ ਕਰ ਦਿੰਨੇ ਆਪਾਂ ਬੱਕਰਿਆਂ ਦੇ ਬਾਰੇ, ਨਾਲ ਨਾਲ ਬੱਕਰੇ ਦਿਖਾਈ ਜਾਂਦਾ ਕੋਲੋਂ ਕਿਹੜਾ।
ਹਾਂਜੀ ਹਾਂਜੀ ਹਾਂਜੀ।
ਤੇ ਇਹਦਾ ਆਪਾਂ ਡਿਮਾਂਡ ਕੀ ਆ ਤੇ ਕਿੰਨੀ ਉਮਰ ਹੋ ਗਈ ਇਹਨਾਂ ਦੇ ਬੱਕਰਿਆਂ ਦੀ?
ਇਹ ਜੀ 6 ਮਹੀਨੇ ਦੇ ਬੱਕਰੇ ਆ ਪੂਰੇ।
ਅੱਛਾ, 6 ਮਹੀਨਿਆਂ ਦੇ।
ਹਾਂ ਜੀ।
ਤੇ ਕਿੰਨੀ ਡਿਮਾਂਡ ਕਰਦੇ ਹੋ ਤੁਸੀਂ
ਕਿਵੇਂ ਵੀ ਇਹ ਪੈਸਿਆਂ ਦੀ ਜੀ ਮੈਂ ਇਹਨਾਂ ਤਾਂ ਮੰਗਦਾ 40,000 ਰੁਪਈਆ।
ਪੈਸਿਆਂ ਦੀ? ਪੈਸਿਆਂ ਦੀ ਫੜ 40,000 ਰੁਪਈਆ।
ਹਾਂ ਜੀ, ਦੋਨਾਂ ਦਾ।
ਅੱਛਾ, 40,000 ਰੁਪਈਆ ਤੁਹਾਡੀ ਡਿਮਾਂਡ ਆ ਹਨਾ।
ਹਾਂਜੀ ਹਾਂਜੀ, 40।
ਤੇ ਇਹ ਫਿਰ ਪਾਲਣ ਵਾਲਿਆਂ ਨੂੰ ਦੇਣੇ ਆ ਜਾਂ ਵੱਢਣ ਵਾਲਿਆਂ ਨੂੰ ਵੀ ਦੇ ਦੋ?
ਜਿਹੜਾ ਮਰਜ਼ੀ ਲੈ ਜੀ।
ਅੱਛਾ, ਜਿਹੜਾ ਮਰਜ਼ੀ ਲੈ ਜੇ। ਠੀਕ ਆ, ਕੋਈ ਰੋਕ ਟੋਕ ਨਹੀਂ ਹੈਗੀ।
ਹਾਂ ਨਾ ਜੀ,
ਠੀਕ ਹੈ, ਠੀਕ ਹੈ, ਚਲੋ ਵਧੀਆ ਗੱਲ ਹੈ ਹਨਾ। ਤੇ ਲੈ ਆਪਾਂ ਤੁਸੀਂ ਇੱਕ ਵਾਰੀ ਝਾਤੀ ਜ਼ਰੂਰ ਮਾਰ ਲਓ, ਅਗਰ ਕਿਸੇ ਵੀ ਵੀਰ ਨੂੰ ਬੱਕਰੇ ਪਸੰਦ ਆਉਂਦੇ ਆ ਤਾਂ ਤੁਸੀਂ ਬਾਬਾ ਜੀ ਫਿਰ ਇਹਨਾਂ ਨੂੰ ਕਿਵੇਂ ਪਤਾ ਲੱਗੂ ਆਪਣੇ ਦਰਸ਼ਕਾਂ ਨੂੰ ਵੀ ਨੰਬਰ ਤੁਹਾਡਾ ਕੋਈ ਜਾਂ ਕੋਈ ਹੋਰ ਵੀ ਤੁਹਾਡੇ?
ਠੀਕ ਹੈ ਜੀ। ਹਾਂਜੀ। ਕਿਵੇਂ ਜੀ? ਨੰਬਰ ਹੈਗਾ ਉਹਦੇ ਆਪਣੇ ਬੰਦੇ ਕੋਲ।
ਅੱਛਾ, ਦੂਜੇ ਸਾਥੀ ਕੋਲ ਆ।
ਹਾਂ, ਦੂਜੇ ਸਾਥੀ ਕੋਲ ਹੈਗਾ।
ਲੈ ਵੀ ਦੋਸਤੋ, ਜਿਹੜਾ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਹੈਗਾ, ਤੁਸੀਂ ਬੱਕਰੇ ਜੇਕਰ ਖਰੀਦਣੇ ਆ ਤਾਂ ਬਾਪੂ ਜੀ ਨਾਲ ਕੰਟੈਕਟ ਕਰ ਸਕਦੇ ਹੋ।
ਹਾਂਜੀ ਹੂੰ।
40,000 ਰੁਪਏ ਜਿਹੜੀ ਡਿਮਾਂਡ ਰੱਖੀ ਹੈ ਦੋਨਾਂ ਬੱਕਰਿਆਂ ਦੀ। 6 ਮਹੀਨੇ ਉਮਰ ਹੋ ਗਈ ਬਾਬਾ?
ਹਾਂਜੀ, 6 ਮਹੀਨੇ।
ਠੀਕ ਹੈ, 6 ਮਹੀਨੇ ਉਮਰ ਹੈ ਤੇ 40,000 ਰੁਪਏ ਜਿਹੜੀ ਬਾਪੂ ਜੀ ਨੇ ਡਿਮਾਂਡ ਰੱਖੀ ਹੈ।
ਹੂੰ।
ਤੇ ਬਾਪੂ ਜੀ ਮੌਕੇ ਤੇ ਕੋਈ ਘਾਟ ਵਾਧ
ਕੋਈ ਨਹੀਂ ਜੀ, ਕੰਮ ਕਰ ਦਾਂਗੇ।
ਕਰ ਲਓਗੇ?
ਹਾਂਜੀ,
ਚਲੋ ਠੀਕ ਆ। ਤੇ ਜੇਕਰ ਕਿਸੇ ਨੂੰ ਵੀ ਬੱਕਰੇ ਪਸੰਦ ਆਉਂਦੇ ਆ ਤਾਂ ਕੰਟੈਕਟ ਜਿਹੜਾ ਬਾਪੂ ਜੀ ਨਾਲ ਕਰ ਸਕਦਾ ਹੈਗਾ ਸਕਰੀਨ ਦੇ ਉੱਤੇ।
ਠੀਕ ਹੈ ਜੀ।
ਬਾਪੂ ਜੀ, ਇਹ ਬੀਟਲ ਨਸਲ ਦੇ ਆ ਹਨਾ?
ਹਾਂਜੀ, ਬਿੱਟਲ।
ਬੀਟਲ ਨਸਲ ਦੇ ਜਿਹੜੇ ਬੱਕਰੇ ਹੈਗੇ, ਵਧੀਆ ਬੱਕਰੇ ਆ। ਲੈ ਵੀ ਜਿਹਨੂੰ ਵੀ ਬੱਕਰੇ ਚਾਹੀਦੇ ਆ ਤਾਂ ਬਾਪੂ ਜੀ ਨਾਲ ਉਹ ਕੰਟੈਕਟ ਕਰ ਸਕਦਾ ਹੈਗਾ।
ਹਾਂਜੀ ਹਾਂਜੀ
ਤੇ ਬਾਪੂ ਜੀ ਹਨਾ, ਜਿਵੇਂ ਕਿ ਤੁਸੀਂ ਦੱਸਿਆ ਵੀ ਤੁਹਾਡੀ ਉਮਰ ਜਿਹੜੀ ਤੁਸੀਂ ਬੱਕਰੀਆਂ ਦੇ ਵਿੱਚ ਹੀ ਕੱਢਤੀ ਹਨਾ, ਤੇ ਫਿਰ ਜਿਹੜੇ ਆਪਾਂ ਤੁਹਾਨੂੰ ਜਵਾਨੀ ਦੇ ਪਹਿਰੇ ਤੇ ਲੈ ਚੱਲਦੇ ਆਂ ਵੀ ਜਦੋਂ ਤੁਸੀਂ ਕੰਮ ਸਟਾਰਟ ਕੀਤਾ ਸੀ ਬਚਪਨ ਦੇ ਵਿੱਚ ਜਾਂ ਜਵਾਨੀ ਦੇ ਵਿੱਚ, ਤਾਂ ਕਿੰਨੀ ਉਮਰ ਦੇ ਵਿੱਚ ਕੀਤਾ ਸੀ?
ਹਾਂਜੀ ਹਾਂਜੀ। ਹੂੰ। ਇਹ ਮੈਂ ਛੋਟੇ ਹੁੰਦਾ ਲੱਗ ਗਿਆ ਸੀ ਜਿਹਨਾਂ ਮਗਰ।
ਅੱਛਾ, ਕਿਵੇਂ?
ਮੈਂ ਉਹਨੂੰ ਜਵਾਕ ਘਰੋਂ ਘੱਲ ਦਿੰਦੇ ਸੀ ਮਾਂ ਪਿਓ ਵੀ ਤੂੰ ਪੜ੍ਹ ਲਾ, ਪੜ੍ਹ ਲਾ।
ਅੱਛਾ
ਉਹ ਮੈਂ ਪੜ੍ਹਦਾ ਤੇ ਮੈਂ ਗੱਪ ਮਾਰ ਕੇ ਸਕੂਲੋਂ ਤੇ ਬੱਕਰੀਆਂ ਵਾਲਿਆਂ ਕੋਲ ਵੱਜਦਾ ਸੀ।
ਅੱਛਾ,
ਹਾਂ, ਕਿ ਇਹ ਜਿਹਾ ਮੈਨੂੰ ਬੈਲ ਲੱਗਿਆ, ਉਹ ਗੱਲ ਨਹੀਂ ਛੱਡ ਦਿਓ।
ਤੇ ਕਿੰਨੇ ਪੜ੍ਹੇ ਹੋ ਫਿਰ ਤੁਸੀਂ?
ਮੈਂ ਤਾਂ ਜੀ ਅਨਪੜ੍ਹ ਹਾਂ।
ਅੱਛਾ, ਸਕੂਲ ਕਦੇ ਫਿਰ ਦੇਖਿਆ ਹੀ ਆ ਸਕੂਲ, ਹਨਾ, ਪੜ੍ਹੇ ਨਹੀਂ?
ਦੇਖੇ ਸੀ, ਹਾਂ।
ਅੱਛਾ ਅੱਛਾ।
ਘਰ ਉੱਥੇ ਮੈਨੂੰ ਛੱਡਣ ਸੀ, ਉਹਦੀ ਦੂਜੇ ਵਾਰ ਮੈਂ ਟੱਪ ਜਾਂਦਾ ਸੀ।
ਅੱਛਾ ਅੱਛਾ,
ਹਾਂਜੀ।
ਇਹ ਤਾਂ ਸ਼ਰਾਰਤੀ ਰਿਹਾ ਹੈ ਪੂਰਾ।
ਹਾਂਜੀ।
ਠੀਕ ਹੈ, ਠੀਕ ਹੈ। ਤੇ ਕੋਈ ਕਾਰਨਾਮਾ ਯਾਦ ਹੋਵੇ ਕੋਈ ਸਕੂਲ ਦਾ?
ਨਾ ਜੀ, ਕੋਈ ਯਾਦ ਨਹੀਂ ਹੁਣ, ਉਹ ਤਾਂ ਬਾਹਲੀ ਚਿਰ ਹੋ ਗਿਆ ਜੀ ਗੱਲ ਉਸ ਨੂੰ, ਬਾਹਲਾ ਟਾਈਮ ਹੋ ਗਿਆ।
ਹੈਂ? ਹੁਣ ਨਹੀਂ ਯਾਦ? ਅੱਛਾ ਅੱਛਾ, ਠੀਕ ਹੈ, ਠੀਕ ਹੈ। ਤੇ ਫਿਰ ਬੱਕਰੀਆਂ ਵਾਲਿਆਂ ਦੇ ਕੋਲੇ ਕਿਹਦੇ ਕੋਲੇ ਜਾਂਦੇ ਸੀ? ਵੀ ਇਹਦੇ ਵਿੱਚ ਵੀ ਉਸਤਾਦ ਹੁੰਦਾ ਜਿਵੇਂ ਆਪਣਾ ਹਨਾ, ਹਰ ਕੰਮ ਦੇ ਵਿੱਚ ਉਸਤਾਦ ਹੁੰਦਾ।
ਬੱਕਰੀਆਂ ਜੀ ਆਪਣੇ ਪਿੰਡ ਦੇ ਮਾਲ ਹੁੰਦੇ ਸੀ, ਇਹਨਾਂ ਕੋਲ ਜਾ ਬੈਠੇ ਸੀ ਯਾਰ ਮਿੱਤਰਾਂ ਕੋਲੇ।
ਅੱਛਾ, ਤੇ ਪਿੰਡ ਦੇ ਵਿੱਚ ਕੌਣ ਚਾਰਦਾ ਸੀਗਾ ਬੱਕਰੀਆਂ ਤੁਹਾਡੇ?
ਆਪਣੇ ਆ ਚੜਤੂ ਵਰਗੇ, ਮੱਘਰ ਵਰਗੇ, ਮੰਗਤੂ।
ਅੱਛਾ, ਤੇ ਇਸ ਵਕਤ ਉਹ ਬੰਦੇ ਜਿਉਂਦੇ ਆ ਜਾਂ ਵੀ?
ਹਾਂ। ਨਹੀਂ ਜੀ, ਉਹ ਤਾਂ ਹੈ ਨਹੀਂ ਹੁਣ, ਮਰ ਗਏ ਸੀ।
ਅੱਛਾ ਅੱਛਾ, ਜਿਹੜੇ ਤੁਹਾਡੇ ਉਸਤਾਦ ਸੀਗੇ ਤਾਂ ਉਹ ਬੰਦੇ ਸੀ।
ਉਹ ਚਲੇ ਗਏ।
ਅੱਛਾ ਅੱਛਾ, ਵੀ ਜਿਹੜਾ ਹਨਾ ਉਹਨਾਂ ਦੀ ਡੈਥ ਹੋ ਗਈ, ਰੱਬ ਦੇ ਘਰ ਚਲੇ ਗਏ, ਚਲੋ ਹਨਾ।
ਹਾਂਜੀ ਹਾਂਜੀ ਹਾਂ ਹਾਂਜੀ।
ਤੇ ਉਹ ਤੁਹਾਡੇ ਉਸਤਾਦ ਸੀਗੇ।
ਹਾਂ।
ਠੀਕ ਹੈ, ਠੀਕ ਹੈ। ਜਿਹੜਾ ਉਹਨਾਂ ਕੋਲੇ ਤੁਸੀਂ ਜਾਂਦੇ ਤੇ ਬੱਕਰੀਆਂ ਦਾ ਜਿਹੜਾ, ਫਿਰ ਉਹਨਾਂ ਨੇ ਬੱਕਰੀ ਕਿਵੇਂ ਤੁਹਾਨੂੰ?
ਉਹਨਾਂ ਕੋਲ ਵੀ ਮਾਲ ਸੀ, ਉਹ ਮੈਨੂੰ ਹੌਲੀ ਹੌਲੀ ਮੈਨੂੰ ਉਹਨਾਂ ਨੇ ਦਬਾਤੀਆਂ।
ਹੂੰ। ਅੱਛਾ, ਕਿੰਨੀਆਂ ਬੱਕਰੀਆਂ ਦਵਾਈਆਂ ਸੀ ਉਦੋਂ?
ਫਿਰ ਮੈਨੂੰ ਦੋ ਤਿੰਨ ਕੀ ਦਵਾਈਆਂ ਸੀ, ਦੋ ਤਿੰਨਾਂ ਤੋਂ ਮੇਰਾ ਮਾਲ ਵਧ ਗਿਆ, 40-50 ਪਸ਼ੂ ਕਰ ਲਏ ਸੀ ਮੈਂ।
ਅੱਛਾ ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂਜੀ।
ਤੇ ਹੁਣ ਫਿਰ ਉਮਰ ਦਾ ਕਰਕੇ ਕੰਮ ਘਟਾਤਾ?
ਹੁਣ ਹਾਂ ਥੋੜ੍ਹਾ ਜਿਹਾ ਹੈਗਾ ਫਰਕ।
ਲੰਮਾ ਜਿਹੜਾ ਤਜਰਬਾ ਤੁਹਾਡਾ ਬੱਕਰੀਆਂ ਦੇ ਵਿੱਚ ਲੰਘ ਗਿਆ, ਤੇ ਉਦੋਂ ਫਿਰ ਪੁਰਾਣੇ ਜ਼ਮਾਨੇ ਦੇ ਵਿੱਚ ਜਦੋਂ ਤੁਸੀਂ ਬੱਕਰੀਆਂ ਦਾ ਕੰਮ ਸ਼ੁਰੂ ਕੀਤਾ ਸੀ ਤਾਂ ਬੱਕਰੀ ਦਾ ਰੇਟ ਕੀ ਸੀਗਾ ਤੇ ਕਿੰਨੇ ਦੀ ਬੱਕਰੀ ਖਰੀਦੀ ਸੀਗੀ?
ਹਾਂਜੀ ਹਾਂਜੀ। ਰੇਟ ਤਾਂ ਬਸ ਉਦੋਂ 800-700 ਸੀ, 1000 ਤਾਈਂ।
ਅੱਛਾ, ਇੰਨੇ ਕੀ ਰੇਟ ਸੀਗੇ।
ਹਾਂ, ਬਸ ਇੰਨੇ ਕੁ ਰੇਟ ਸੀ, ਬਾਹਲਾ ਨਹੀਂ ਸੀ ਕੋਈ।
ਤੇ ਅੱਜ ਕੱਲ੍ਹ ਦੀ ਗੱਲ ਕਰੀਏ ਤਾਂ?
ਹੁਣ ਤਾਂ ਜੀ ਬਾਹਲੀਆਂ ਤੇਜ਼ ਹੋਈਆਂ ਖੜੀਆਂ ਇਹ।
ਅੱਛਾ, ਤੇ ਫਿਰ ਉਹ ਹਾਂ।
ਹੁਣ ਤਾਂ ਪੈ ਜਾ, ਹੁਣ ਤਾਂ 50,000 ਲੱਖ ਲੱਖ ਮੰਗਦੇ ਆ।
ਅੱਛਾ ਅੱਛਾ, ਠੀਕ ਹੈ, ਠੀਕ ਹੈ। ਤੇ ਤੁਸੀਂ ਵੀ 40,000 ਮੰਗੀ ਜਾਂਦੇ ਹੋ ਹਨਾ?
ਹਾਂ, ਨਹੀਂ ਆਪਣੇ ਦਾ ਹਜੇ ਲੋਟ ਆ ਬੱਕਰੇ ਦਾ।
ਹਾਂ, ਇਹ ਤਾਂ ਗੱਲ ਹੈ।
ਹੂੰ
ਆਹੋ, ਤਾਂ ਚੱਲ ਕੋਈ ਨਹੀਂ, ਉਹਦਾ ਮਜ਼ਾਕ ਕਰਦੇ ਹਾਂ ਆਪਾਂ।
ਹਾਂ
ਜਿਹੜਾ ਹਨਾ ਮੁੱਲ, ਤੁਸੀਂ ਮੁੱਲ ਤਾਂ ਅਗਲੇ ਨੇ ਵੀ ਦੇਣਾ ਤੇ ਤੁਸੀਂ ਵੀ ਰੱਖਣਾ ਆਪਦਾ, ਕੋਈ ਗੱਲ ਨਹੀਂ।
ਹਾਂ, ਠੀਕ ਹੈ।
ਤੇ ਫਿਰ ਪਰਿਵਾਰ ਨੇ ਨਹੀਂ ਰੋਕਿਆ ਤੁਹਾਨੂੰ ਵੀ ਬੱਕਰੀਆਂ ਦਾ ਕੰਮ ਨਾ ਕਰ?
ਨਾ, ਉਹ ਕਿਸੇ ਨੇ ਨਹੀਂ ਮੈਨੂੰ ਤਾਂ ਰੋਕਿਆ, ਉਹ ਕਹਿੰਦੇ ਜੀ ਆਪਦੀ ਮਰਜ਼ੀ ਕਰ।
ਅੱਛਾ, ਉਸ ਟਾਈਮ ਤੇ ਕਹਿੰਦੇ। ਅੱਛਾ, ਸਾਥ ਦਿੱਤਾ ਮਤਲਬ ਪਰਿਵਾਰ ਨੇ।
ਹੂੰ। ਹਾਂ ਹਾਂ ਹਾਂ।
ਬਾਪੂ ਜੀ ਹਨਾ, ਉਹ ਪੁਰਾਣੇ ਸਮੇਂ ਦੇ ਵਿੱਚ ਜਿਵੇਂ ਵੈਦ ਹੁੰਦੇ ਸੀਗੇ ਹਨਾ, ਬੰਦਿਆਂ ਦਾ ਇਲਾਜ ਕਰਦੇ ਸੀਗੇ, ਤੇ ਉਸ ਟਾਈਮ ਦੇ ਵਿੱਚ ਤਾਂ ਬੱਕਰੀਆਂ ਵਾਲੇ ਡਾਕਟਰ ਵੀ ਨਹੀਂ ਹੋਣੇ, ਫਿਰ ਕਿਵੇਂ ਕਰਦੇ ਸੀ?
ਹਾਂਜੀ। ਹੂੰ। ਬੱਕਰੀਆਂ ਵਾਲੇ ਜੀ ਸਾਡੇ ਕੋਲ ਹੈਗੀ ਸੀ ਦਵਾਈਆਂ, ਅਸੀਂ ਲਹਾ ਦਿੰਦੇ ਸੀ ਲਾਹਣ ਕੱਢ ਕੇ ਨਾ, ਉਹਦਾ ਲਾਹਣ ਦਿੰਦੇ ਸੀ ਇਹਨਾਂ ਨੂੰ ਪੁੱਗਾ ਪੁੱਗਾ ਬੱਕਰੀਆਂ ਨੂੰ ਅੰਦਰ ਜੀਆਂ ਜੂਆਂ ਤੋਂ।
ਅੱਛਾ ਅੱਛਾ, ਦਾਰੂ ਕਾਸ ਕਾਸ ਵਾਸਤੇ? ਅੱਛਾ, ਉਦੋਂ ਦੇਸੀ ਇਲਾਜ ਇਹ ਕਰਦੇ ਸੀ।
ਇਹੋ ਜਿਹੇ ਹੁੰਦੇ ਸੀ ਉਦੋਂ ਜੀ।
ਤੇ ਅੱਜ ਕੱਲ੍ਹ ਵੀ ਕੰਮ ਕਰ ਜਾਣਗੇ ਉਹ?
ਆ ਜੀ ਹੁਣ ਤਾਂ ਦਵਾਈਆਂ ਚੱਲ ਪਈਆਂ।
ਨਹੀਂ, ਅੱਜ ਕੱਲ੍ਹ ਜੇ ਦੇਸੀ ਇਲਾਜ ਕਰਨਾ ਹੋਵੇ ਬੱਕਰੀ ਦਾ, ਇਹ ਜੀਆਂ ਤੋਂ ਕਿੰਨੀ ਕੁ ਪਿਉਣੀ ਚਾਹੀਦੀ ਹੈ ਦਾਰੂ ਫਿਰ?
ਹਾਂ, ਹੋ ਸਕਦਾ ਜੀ। ਅੱਧਾ ਪੁੱਗਾ।
ਅੱਛਾ, ਘਰ ਦੀ ਜਾਂ ਫਿਰ ਦੇਸੀ?
ਨਹੀਂ, ਲਾਹਣ।
ਅੱਛਾ, ਲਾਹਣ।
ਹਾਂਜੀ, ਲਾਹਣ ਲਾਹਣ
ਅੱਛਾ ਅੱਛਾ, ਠੀਕ ਹੈ, ਠੀਕ ਹੈ। ਫਿਰ ਤਾਂ ਘਰ ਦਾ ਹੀ ਹੋ ਜੂ ਹਨਾ ਕੰਮ।
ਲਾਹਣ ਮੈਂ ਜੀ ਬਾਹਲਾ ਪਿਆਉਂਦਾ ਰਿਹਾ ਬੱਕਰੀਆਂ ਨੂੰ।
ਅੱਛਾ, ਫਿਰ ਜੀ ਜੂ ਮਰ ਜਾਂਦੇ ਆ ਸਾਰੇ।
ਹਾਂਜੀ, ਮਰ ਜਾਂਦੇ ਨਾਲੇ ਪਸ਼ੂ ਕੱਖ ਵਧੀਆ ਖਾਂਦਾ।
ਅੱਛਾ।
ਤੈ ਨਹੀਂ ਮਾਰਦਾ, ਮੋਕ ਨਹੀਂ ਮਾਰਦੀ ਕੋਈ।
ਅੱਛਾ ਅੱਛਾ, ਇਹ ਇਲਾਜ ਇਹਦਾ ਹੈਗਾ ਗਾ ਲਾਹਣ।
ਹਾਂ, ਹੁਣ ਤਾਂ ਜੀ ਦਵਾਈਆਂ ਚੱਲ ਪਈਆਂ।
ਨਹੀਂ, ਕਈ ਵਾਰੀ ਕੋਈ ਹਨਾ ਹੁੰਦਾ ਮਜਬੂਰ ਬੰਦਾ ਤਾਂ ਵੀ ਉਹ ਆਪਦਾ ਘਰੇ ਚੱਲ ਸਾਰ ਸਕਦਾ ਹਨਾ। ਤੇ ਇਹਦਾ ਕੋਈ ਨੁਕਸਾਨ ਵਗੈਰਾ ਤਾਂ ਨਹੀਂ ਹੈਗਾ?
ਹਾਂਜੀ। ਨਾ ਨਾ, ਕੋਈ ਨੁਕਸਾਨ ਨਹੀਂ, ਉਸ ਹਿਸਾਬ ਨਾਲ ਅੱਧਾ ਪੱਗੋ ਤੋਂ ਗਾਹਾਂ ਨਾ ਵਧਾਵੇ।
ਅੱਛਾ, ਜਾਂ ਥੋੜਾ ਥੋੜਾ ਕਰਕੇ ਦੇ ਲਵੇ ਹਨਾ।
ਹਾਂਜੀ ਹਾਂਜੀ। ਆ ਟੀਕਾ ਟੱਲਾ ਵੀ ਮੈਂ ਤਾਂ ਆਪ ਹੀ ਲਾ ਲੈਣਾ ਜੀ।
ਅੱਛਾ, ਪੂਰੇ ਮਾਹਰ।
ਨਾ, ਮੈਂ ਡਾਕਟਰ ਨਹੀਂ ਸੱਦਾ ਇੱਥੇ।
ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ।
ਨਾ ਨਾ, ਮੈਂ ਤਾਂ ਟੀਕਾ ਆਪ ਹੀ ਲਾ ਦੇਣਾ ਟੈਰਾਮਾਈਸਿਨ ਦਾ।
ਅੱਛਾ, ਫਿਰ ਤਾਂ ਬੜੇ ਹਨਾ ਪਹੁੰਚੇ ਵੀ ਬੰਦੇ ਹੋ ਤੁਸੀਂ ਫਿਰ ਤਾਂ, ਜਿਹੜਾ ਬੱਕਰੀਆਂ ਦਾ ਕਾਫੀ ਤਜਰਬਾ ਹਨਾ ਬਾਪੂ ਜੀ ਨੂੰ ਹੈਗਾ ਗਾ।
ਹਾਂ, ਪਿੱਛੇ ਨੂੰ ਮੋੜ ਦੇ।
ਤੇ ਬਾਪੂ ਜੀ ਫਿਰ ਜਿਵੇਂ ਜੀ ਪੈ ਗਏ, ਚਲੋ ਇਹ ਤਾਂ ਇਹਦੇ ਵਾਸਤੇ ਹੋਊਗੀ, ਜਾਂ ਫਿਰ ਕੋਈ ਹੋਰ ਦੇਸੀ ਇਲਾਜ ਤੁਹਾਡੇ ਦਿਮਾਗ ਦੇ ਵਿੱਚ ਹੋਵੇ ਪੁਰਾਣਾ?
ਹੋਰ ਇਲਾਜ ਤਾਂ ਦਾ ਬਸ ਕੋਈ ਨਹੀਂ, ਤੇ ਆਹ ਜਾਂ ਮਾੜੀ ਮੋਟੀ ਲੀਲਾ ਥੋਥਾ ਦੇ ਦੇ ਭੋਰਾ, ਉਹ ਚ ਪਾ ਲਓ, ਜਾਂ ਆਪਣਾ ਖਲ ਪਾ ਲਓ ਭੋਰਾ, ਉਹ ਦੇ ਦਿਓ ਉਹਨਾਂ ਨੂੰ।
ਅੱਛਾ। ਹਾਂ। ਅੱਛਾ।
ਬਾਹਲੀ ਨਾ ਪਾਵੇ, ਆਪਣਾ ਲੀਲਾ ਥੋਥਾ ਬਾਹਲਾ ਨਾ ਦੇਵੇ, ਮਾੜਾ ਮੋਟਾ ਹਿਸਾਬ ਨਾਲ ਦੇਵੇ।
ਅੱਛਾ ਅੱਛਾ।
ਖਲ ਚ ਪਾ ਕੇ ਤੇ ਉਹ ਪਿਆਵੇ ਇਹਨਾਂ ਨੂੰ, ਉਹ ਵੀ ਠੀਕ ਆ ਜੀ।
ਕਾਹਦੇ ਵਾਸਤੇ? ਕਾਹਦੇ ਵਾਸਤੇ?
ਉਹ ਜੀਆਂ ਤੋਂ।
ਅੱਛਾ, ਜੀਆਂ ਤੋਂ ਨੀਲਾ ਥੋਥਾ ਤੇ ਖਲ ਹੈ ਭਿਉਂ ਕੇ ਬਸ ਪਿਆ ਦੇਵੇ।
ਹਾਂ ਹਾਂ ਜੀ। ਨਾ ਨਾ, ਉਹ ਉਹਨੂੰ ਲੀਲਾ ਥੋਥਾ ਪਾ ਲਓ ਇੰਨਾ ਸਾਰਾ, ਹਿਸਾਬ ਨਾਲ ਪਾਓ।
ਅੱਛਾ। ਹਾਂ।
ਪਸ਼ੂ ਦੇਖੋ ਵੀ ਇੰਨੇ ਪਸ਼ੂ ਆ ਜੀ ਮੇਰੇ ਇਹ, ਹਿਸਾਬ ਨਾਲ ਪਾ ਲਏ ਤੇ ਖਲ ਥੋੜ੍ਹੀ ਜਿਹੀ ਵੱਧ ਪਾ ਲਏ।
ਅੱਛਾ ਅੱਛਾ। ਹੂੰ।
ਉਹ ਨਾ ਜੀ ਇੱਕ ਕੱਪੀ ਕੱਪੀ ਪਈ ਜਾਵੇ ਕੱਲੀ ਕੱਲੀ ਨੂੰ।
ਅੱਛਾ ਅੱਛਾ, ਠੀਕ ਹੈ ਠੀਕ ਹੈ। ਇਹਦੇ ਨਾਲ ਅੱਛਾ ਅੱਛਾ।
ਹਾਂ, ਇਹ ਨਹੀਂ ਵੀ ਆਪਾਂ ਬਾਲਟੀ ਮੂਹਰੇ ਰੱਖਦੇ ਨਾ, ਐ।
ਹਾਂ, ਠੀਕ ਹੈ ਠੀਕ ਹੈ। ਇਹਦੇ ਨਾਲ ਸਾਰੇ ਜਿਹੜੇ ਪਸ਼ੂ ਤੰਦਰੁਸਤ ਰਹਿੰਦੇ ਆ।
ਹੂੰ ਹਾਂ ਜੀ।
ਠੀਕ ਹੈ ਠੀਕ ਹੈ। ਬਾਬਾ ਜੀ, ਜਦੋਂ ਤੁਸੀਂ ਹਨਾ ਕੰਮ ਕਰਦਿਆਂ ਨੂੰ ਜਿਵੇਂ ਹੋ ਗਿਆ ਇੰਨਾ ਸਮਾਂ, ਤੇ ਉਮਰ ਬੱਕਰੀ ਦੀ ਗੱਲ ਕਰੀਏ ਤਾਂ ਕਿੰਨੀ ਕੁ ਵੱਧ ਤੋਂ ਵੱਧ ਹੋਈ ਹੈ ਆਪਣੇ ਕੋਲ?
ਉਮਰ ਦਾ ਜੀ ਮਹਾਰਾਜ ਦੀ ਕਿਰਪਾ ਨਾਲ ਕੋਈ ਪਤਾ ਨਹੀਂ ਲੱਗਦਾ, ਠੀਕ ਆ, ਇਹ ਨਹੀਂ ਪਤਾ ਤੁਰੀ ਜਾਂਦੀ ਨੂੰ ਕੀ ਹੋ ਜੇ।
ਨਹੀਂ, ਉਹ ਤਾਂ ਚਲੋ ਆਪਾਂ ਮੰਨਦੇ ਹਾਂ ਹਨਾ। ਆਜੋ ਉਰਾਂ ਨੂੰ ਆਜੋ। ਹਾਂ, ਉਹ ਤਾਂ ਚਲੋ ਹਨਾ ਰੱਬ ਦੀ ਉਹ ਆ ਗਈ ਮਰਜ਼ੀ ਆ ਵੀ ਕਿਵੇਂ ਕਰਨਾ ਕਿਵੇਂ ਨਹੀਂ।
ਹਾਂ, ਹੁਣ ਬੰਦੇ ਦਾ ਨਹੀਂ ਪਤਾ ਲੱਗਦਾ।
ਤੇ ਵੀ ਆਪਾਂ ਜੇ ਦੇਖੀਏ ਤਾਂ ਵੀ ਤੁਹਾਡੇ ਕੋਲੇ ਕਿੰਨੀ ਕੁ ਉਮਰ ਬੱਕਰੀ ਨੇ ਕੱਢੀ ਹੈਗੀ?
ਮੇਰੇ ਕੋਲ ਤਾਂ ਉਮਰਾਂ ਬੱਕਰੀਆਂ ਬਥੇਰੀਆਂ ਕੱਢ ਕੇ ਗਈਆਂ।
ਕਿੰਨੀ ਉਮਰ ਵੱਧ ਤੋਂ ਵੱਧ?
ਮੇਰੇ ਕੋਲੇ ਬੱਕਰੀਆਂ ਰੱਖੀਆਂ 30-30 ਸਾਲ, 40-40 ਸਾਲ ਰਹਿ ਗਈਆਂ।
ਅੱਛਾ ਜੀ, ਇੰਨੀ ਉਮਰ?
ਹਾਂ ਤੇ ਹਾਂ ਜੀ, ਉਹ ਵੀ ਸਮਾਈ ਸੀ ਜੀ ਮੇਰੀ, ਸਮਾਈ ਸਿਰ ਤੇ ਕੱਢਦੀਆਂ ਸੀ।
ਅੱਛਾ ਅੱਛਾ, ਠੀਕ। ਤੇ ਇਹੋ ਜਿਹਾ ਕੀ ਪਾਉਂਦੇ ਸੀਗੇ ਫਿਰ ਤੁਸੀਂ ਚਾਰੇ ਤੇ ਕਰ ਰੱਖਦੇ ਸੀ ਬੱਕਰੀਆਂ ਨੂੰ ਜਾਂ ਫਿਰ ਪਾਣੀ?
ਨਾ ਜੀ, ਉਹਨਾਂ ਨੂੰ ਮੈਂ ਨੀਰਾ ਚਾਰਾ ਚਾਰਦਾ ਸੀ ਲਿਆ ਕੇ, ਰਾਜਸਥਾਨ ਚੋਂ ਲਿਆਉਂਦਾ ਹੁੰਦਾ ਸੀ ਨੀਰਾ, ਤੇ ਲਾਂਗੀ ਲੱਪਾਂ ਮੈਂ ਵੱਢੀ ਜਾਂਦਾ 24 ਘੰਟੇ ਨਹਿਰ ਤੇ ਆਪਣੀ ਗੱਲਬਾਤ ਸੀ।
ਅੱਛਾ ਅੱਛਾ। ਅੱਛਾ ਅੱਛਾ, ਠੀਕ ਹੈ ਠੀਕ ਹੈ।
ਹੂੰ
ਚਲੋ ਠੀਕ ਹੈ, ਐਂ ਤੁਹਾਡਾ ਸਿਸਟਮ ਜਿਹੜਾ ਚੱਲੀ ਗਿਆ ਹਨਾ।
ਹਾਂਜੀ ਹਾਂਜੀ।
ਠੀਕ ਹੈ ਠੀਕ ਹੈ।
ਅੱਜ ਤੱਕ ਮੈਂ ਤੋੜਾ ਨਹੀਂ ਸੀ ਦੇਖਿਆ, ਆਹ ਹੁਣ ਐਤਕੀ ਜਾ ਦੇਖਿਆ,
ਅੱਛਾ। ਅੱਛਾ, ਠੀਕ ਹੈ ਠੀਕ ਹੈ।
ਕਿਉਂ ਜੋ ਹੁਣ ਸਰਪਿਆਂ ਚੱਲ ਪਈਆਂ, ਰਾਹ ਹੈ ਨਹੀਂ ਕੋਈ।
ਹਾਂ, ਇਹ ਤਾਂ ਹੈ ਬਾਬਾ ਹਨਾ।
ਹੂੰ
ਤੇ ਬੱਕਰੀ ਵੱਧ ਤੋਂ ਵੱਧ ਦੁੱਧ ਕਿੰਨਾ ਦੇ ਸਕਦੀ ਹੈ ਬਾਪੂ?
ਬੱਕਰੀ ਦੀ ਸੇਵਾ ਨਾ ਜਿੰਨਾ ਮਰਜ਼ੀ ਕੱਢ ਲਾ, 2 ਕਿੱਲੋ ਦੁੱਧ ਲਾਜ਼ਮੀ ਦਿੰਦੀ ਆ ਬੱਕਰੀ।
ਤਾਂ ਵੀ ਚਲੋ ਸੇਵਾ ਵੀ ਕਰਦੇ ਆ। ਨਹੀਂ, ਵੱਧ ਤੋਂ ਵੱਧ ਕਿੰਨਾ ਵੀ 10 ਕਿੱਲੋ 12 ਕਿੱਲੋ ਕਿੰਨਾ?
ਹਾਂ, ਵੱਧ ਤੋਂ ਵੱਧ ਇਹ 5 ਕਿੱਲੋ ਕੱਢ ਸਕਦੀ ਹੈ ਦੋਨਾਂ ਡੰਗਾਂ ਦਾ।
ਦੋ ਡੰਗਾਂ ਦਾ ਵੱਧ ਤੋਂ ਵੱਧ ਆਪਣੇ ਕੋਲ ਇੰਨਾ ਕੱਢਿਆ?
ਹਾਂ, ਨਾ ਆਪਣੇ ਕੋਲ ਨਹੀਂ ਕੱਢਦੀਆਂ।
ਹਾਂ। ਅੱਛਾ, ਆਪਣੇ
ਜਿਹੜੀ ਬੱਕਰੀ ਉਹ ਕੁਛ ਪਾਉਣਾ ਹੀ ਨਹੀਂ, ਉਹ ਕਿਵੇਂ ਕੱਢੂਗੀ?
ਨਹੀਂ, ਜੇਕਰ ਆਪਾਂ
ਹੁਣ ਮੈਂ ਡਕਾ ਕੇ ਦੋ ਮੇਮਣਿਆਂ ਨੂੰ ਮੈਂ 2-2 ਕਿਲੋ ਦੁੱਧ ਚੋ ਲੈਣਾ।
ਅੱਛਾ, ਡਕਾ ਕੇ?
ਹਾਂ, ਚੋਂਦਾ ਰਿਹਾ ਜੀ ਮੈਂ।
ਅੱਛਾ ਜੀ।
ਹਾਂਜੀ।
ਠੀਕ ਹੈ, ਠੀਕ ਹੈ। ਇਹ ਵੀ ਹਨਾ ਤਜਰਬੇ ਨਾਲ ਹੀ ਹੁੰਦੇ ਆ ਕੰਮ ਫਿਰ ਹਨਾ। ਪਹਿਲਾਂ ਤਾਂ ਜਿਹੜਾ ਰੋਹੀ ਪਈ ਹੁੰਦੀ ਸੀ ਹਨਾ ਖੁੱਲ੍ਹੀ।
ਹਾਂਜੀ।
ਤੇ ਮਤਲਬ ਜਿੱਧਰ ਮਰਜ਼ੀ ਬੱਕਰੀਆਂ ਲੈ ਜਾਓ ਹਨਾ।
ਹਾਂਜੀ।
ਤੇ ਅੱਜ ਕੱਲ੍ਹ ਤਾਂ ਚਾਰੇ ਪਾਸੇ ਵਾਹਣ ਆ ਹਨਾ, ਮਲਕੀਅਤਾਂ ਹੋ ਗਈਆਂ ਜਿਹੜੀਆਂ ਲੋਕਾਂ ਦੀਆਂ।
ਹਾਂਜੀ।
ਤੇ ਉਸ ਕੰਮ ਨੂੰ ਕਿਵੇਂ ਦੇਖਦੇ ਹੋ ਫਿਰ ਤੁਸੀਂ?
ਹੁਣ ਜੀ ਉਹੋ ਜਿਹੀ ਗੱਲ ਰਹੀ ਨਹੀਂ ਗਈ ਜੀ। ਫਸਲਾਂ ਕੋਈ ਵਾਹਣ ਤਾਂ ਵਿਹਲਾ ਰਹਿੰਦਾ ਨਹੀਂ।
ਮਾਲ ਚਾਰ
ਹਾਰ ਕੇ ਫਿਰ ਅਸੀਂ ਘਰੇ ਨੀਰਾ ਚਾਰਾ ਚਾਰੀ ਜਾਂਦੇ ਹਾਂ ਸਿਆਲੋ ਸਿਆਲ।
ਅੱਛਾ, ਦਿੱਕਤ ਬਹੁਤ ਆਉਂਦੀ ਹੋਣੀ ਠੀਕ ਹੈ, ਠੀਕ ਹੈ।
ਹਾਂ ਜੀ, ਬਾਹਲੀ ਆਉਂਦੀ ਹੈ ਜੀ।
ਤੇ ਪਹਿਲਾਂ ਤਾਂ ਪੂਰਾ ਨਜ਼ਾਰਾ ਸੀ ਹਨਾ ਮਾਲ ਵਾਲਿਆਂ ਨੂੰ।
ਬਾਹਲੀ ਬੇਜਾ। ਹਾਂ ਜੀ। ਹਾਂਜੀ, ਹਾੜ੍ਹ 'ਚ ਜਾ ਕੇ ਮਾੜੀ ਅਸੀਂ ਮੌਜ ਕਰਦੇ ਹੁੰਦੇ ਹਾਂ।
ਅੱਛਾ।
ਉਦੋਂ ਮੁੜ ਕੇ ਬਸ ਫਿਰ ਜਿੰਦਾ ਲੱਗ ਜਾਂਦੇ ਆ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਫਿਰ ਘਰੇ ਵੀ ਕੋਈ ਖੁਰਾਕ ਪਾਉਣੇ
ਘਰੇ ਜੀ, ਹਾਂ, ਨੀਰਾ ਚਾਰਾ ਚਾਰੀ ਦਾ, ਦਾਣਾ ਫੱਕਾ ਹੀ ਪਾਉਂਦੇ ਹੁੰਦੇ ਅਸੀਂ।
ਅੱਛਾ, ਅੱਛਾ।
ਹਾਂ, ਬਾੜਾ ਜੀ ਆਪਣਾ ਬਣਾਇਆ ਵਾ।
ਘਰੇ?
ਬਰਾਂਡਾ ਵਧੀਆ ਪਾਇਆ ਵਾ।
ਅੱਛਾ, ਅੱਛਾ।
ਹਾਂਜੀ।
ਫੇਰ ਹੀ ਮਾਲ ਰੱਖਣ ਦਾ
ਖੁਰਲੀਆਂ ਜੀ, ਹਾਂ, ਖੁਰਲੀਆਂ ਵੀ ਲਾਈਆਂ ਪਈਆਂ ਚਿਣ ਕੇ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ। ਬਾਪੂ ਜੀ, ਤੁਸੀਂ ਫਿਰ ਜਿਹੜਾ
ਮੈਂ ਜੀ ਆਪ ਭੁੱਖਾ ਰਿਹਾ, ਬੱਕਰੀ ਨੂੰ ਭੁੱਖਾ ਨਹੀਂ ਮੈਂ ਰੱਖਦਾ।
ਠੀਕ ਹੈ, ਠੀਕ ਹੈ। ਤੇ ਜਦੋਂ ਤੁਸੀਂ ਹਨਾ ਪਹਿਲਾਂ ਜਵਾਨੀ ਦੇ ਵਿੱਚ ਜਾਂਦੇ ਹੁੰਦੇ ਸੀ ਚਾਰਨ ਬੱਕਰੀਆਂ, ਤਾਂ ਕਿੰਨੀ ਦੂਰ ਲੰਘ ਜਾਂਦੇ ਸੀ?
ਹਾਂਜੀ। ਮੈਂ ਤਾਂ ਜੀ ਬਾਹਲੀ ਦੂਰ ਕਰਦਾ ਸੀ।
ਤਾਂ ਵੀ ਮੀਟਰਾਂ ਦੇ ਹਿਸਾਬ ਨਾਲ ਜੇ ਗੱਲ
ਮੈਂ ਤਾਂ ਘੱਟ ਤੋਂ ਘੱਟ 5 ਪੂਰੀ ਕਰਦਾ ਸੀ।
ਅੱਛਾ।
5 ਕਿਲੋਮੀਟਰ।
5 ਕਿਲੋਮੀਟਰ।
ਹਾਂਜੀ।
ਡੇਲੀ?
ਹਾਂ, ਨਿੱਤ ਦਾ ਹੀ ਮੇਰਾ ਕਿੱਤਾ ਸੀ ਇਹ।
ਹੁਣ?
ਹੁਣ ਥੋੜ੍ਹੀ ਜਿਹੀ ਘਟੀ ਵੀ ਆ।
ਅੱਛਾ, ਹੁਣ ਘਟ ਗਈ ਹੈ।
ਹਾਂ।
ਠੀਕ ਹੈ, ਠੀਕ ਹੈ, ਠੀਕ ਹੈ।
ਹੁਣ ਟਾਈਮ ਹਾਲਾਤ ਗੰਦੇ ਹੈਗਾ ਜੀ, ਹੁਣ ਟਾਈਮ ਨਾਲ ਮੁੜ ਜਾਂਦੇ ਆ।
ਅੱਛਾ, ਅੱਛਾ, ਚਲੋ ਇਹ ਵੀ ਹਨਾ ਅੱਜ ਕੱਲ੍ਹ ਜਿਹੜਾ
ਉਦੋਂ ਇਹੋ ਜਿਹੀ ਗੱਲ ਕੋਈ ਨਹੀਂ ਸੀ।
ਹਾਂ, ਵੀ ਬੱਕਰੀਆਂ ਚੱਕ ਕੇ ਲੈ ਜਾਂਦੇ ਆ ਹਨਾ।
ਹਾਂਜੀ।
ਠੀਕ ਹੈ, ਠੀਕ ਹੈ। ਜਿਹੜਾ ਨਸ਼ੇ ਦੇ ਹਨਾ ਕਾਰਨ ਤੁਸੀਂ ਡਰਦੇ ਰਹਿੰਦੇ ਹੋ।
ਜਿਹੜੇ ਆਹ ਚਿੱਟੇ ਚੁੱਟੇ ਵਾਲੇ, ਇਹਨਾਂ ਦਾ ਇਹ ਨਹੀਂ ਪਤਾ ਕਿੱਥੇ ਬੈਠੇ ਹੋਣ ਲੁਕੇ।
ਅੱਛਾ, ਅੱਛਾ।
ਹੁਣ ਟਾਈਮ ਜੇ ਨਹੀਂ ਮੁੜ ਜਾਂਦੇ ਆ ਘਰ ਨੂੰ।
ਠੀਕ ਹੈ, ਠੀਕ ਹੈ।
ਜਾਣੀਆਂ ਲੱਗ ਜਾਣੀਆਂ, ਕੋਈ ਨਹੀਂ।
ਬਾਪੂ ਜੀ, ਇਹ ਢਾਂਗੀ ਬੜੀ ਵੱਡੀ ਚੱਕੀ ਆ।
ਢਾਂਗਾ ਜੀ ਫਿਰ ਅਸੀਂ ਆਹ ਦਰਖਤ ਦਰੁਖਤ ਵੱਢ ਕੇ ਪਾਉਂਦੇ ਹਾਂ ਬੱਕਰੀਆਂ ਨੂੰ।
ਅੱਛਾ, ਅੱਛਾ।
ਹਾਂਜੀ।
ਇਹ ਤੋਂ ਬਿਨਾਂ ਬੱਕਰੀ ਵਾਲਾ ਕਿਸੇ ਕੰਮ ਦਾ ਨਹੀਂ ਕਹਿੰਦੇ।
ਨਾ ਜੀ, ਨਾ, ਨਾ।
ਤੇ ਇਹ ਬਾਪੂ ਜੀ ਫਿਰ ਕਿੱਥੋਂ ਲਿਆਉਣੇ ਹੋ ਤੁਸੀਂ ਇਹ ਟਾਂਗੀ?
ਇਹ ਜੀ ਬਰਨਾਲੇ ਤੋਂ ਮਿਲਦੀ ਹੈ ਜੀ।
ਬਰਨਾਲਿਓਂ?
ਦਾਤੀ, ਹਾਂ।
ਅੱਛਾ।
ਤੇ ਆਹ ਬੰਜੀ ਵੀ ਕਿੱਥੋਂ ਰਾਮਪੁਰੇ ਲੈ ਲਓ ਜਾਂ ਸ਼ਹਿਰ ਚੋਂ।
ਜਿੱਥੋਂ ਮਰਜ਼ੀ ਲੈ ਲਓ ਇਹ ਤਾਂ। ਠੀਕ ਹੈ, ਠੀਕ ਹੈ, ਠੀਕ ਹੈ। ਤੇ ਬਾਪੂ ਜੀ ਹਨਾ, ਜਿਵੇਂ ਪੁਰਾਣੇ ਬੱਕਰੀਆਂ ਵਾਲੇ ਹੁੰਦੇ ਸੀਗੇ ਜਿਹੜੇ, ਤੇ ਉਹ ਇੱਧਰ ਨੂੰ ਆ ਜਾਓ ਕੁਛ ਮਾੜਾ ਜਿਹਾ।
ਹਾਂਜੀ।
ਤੇ ਪੁਰਾਣੇ ਜਿਹੜੇ ਬੱਕਰੀਆਂ ਵਾਲੇ ਹੁੰਦੇ ਸੀ ਹਨਾ, ਉਹਨਾਂ ਦੇ ਤਾਂ ਮੁੱਛਾਂ ਕੁੰਡੀਆਂ ਚਾਦਰੇ ਲੱਗੇ ਹਨਾ।
ਹਾਂਜੀ, ਹਾਂਜੀ।
ਤੇ ਅੱਜ ਕੱਲ ਦੇ ਜਿਹੜੇ ਥੋੜੇ ਜਿਹੇ ਠੰਡੇ ਚੱਲਦੇ ਆ ਬੱਕਰੀਆਂ ਵਾਲੇ ਹਨਾ, ਤੇ ਪੁਰਾਣੀ ਕੋਈ ਕਿੱਸਾ ਦੱਸੋ ਸਾਨੂੰ ਵੀ ਤੁਸੀਂ ਕਿਵੇਂ ਰਹਿੰਦੇ ਹੁੰਦੇ ਸੀ, ਸੁਰਮਾ ਪਾਇਆ।
ਅਸੀਂ ਤਾਂ ਉਹ ਪੂਰੇ ਉੱਡਦੇ ਸੀ ਉਦੋਂ ਜਵਾਨੀ 'ਚ।
ਅੱਛਾ।
ਭੈਣ ਨੇ ਦਾ ਚਾਦਰੇ ਚੂਦਰੇ ਉੱਡਦੇ ਹੁੰਦੇ ਸੀ ਐਂ ਕਰਕੇ।
ਅੱਛਾ ਜੀ। ਠੀਕ ਹੈ।
ਨਾਲ ਦੇ ਨੂੰ ਮੈਂ ਕਹਿ ਦੇਣਾ, ਮੈਂ ਬਾਂਹ ਦੇਖ ਕੇ ਨਾ ਉੱਥੇ।
ਹਾਂ।
ਬਾਣ ਮੈਂ ਕਿਹੜਾ ਦੇਖਣਾ, ਕਿ ਸਿਆਣਾ ਮੇਣਾ ਬੰਦਾ ਹੁੰਦਾ ਮੇਰੇ ਨਾਲ।
ਅੱਛਾ ਅੱਛਾ।
ਪੜਦੇ ਨਾਲ ਲੰਘ ਜਾਂਦਾ ਸੀ ਬੋਚ ਕੇ।
ਠੀਕ ਹੈ, ਠੀਕ ਹੈ।
ਹਾਂਜੀ।
ਅੱਛਾ ਅੱਛਾ। ਤੇ ਅੱਜ ਕੱਲ ਹਨਾ ਬੱਕਰੀਆਂ ਵਾਲੇ ਜਿਹੜੇ ਉਨੇ ਸ਼ੌਂਕ ਨਾਲ ਨਹੀਂ ਕੰਮ ਕਰਦੇ ਹਨਾ, ਜਿਵੇਂ ਚਾਦਰਾ ਲਾਉਣਾ, ਸੁਰਮਾ ਪਾਉਣਾ ਹਨਾ, ਪਹਿਲਾਂ ਕੁੰਡੀਆਂ ਮੁੱਛਾਂ ਕਰਕੇ ਜਾਂਦੇ ਸੀ ਹਨਾ। ਠੀਕ ਹੈ, ਠੀਕ ਹੈ। ਮੋਚਨਾ।
ਮੋਚਨਾ ਵੀ ਰੱਖਦੇ, ਸਾਰਾ ਕੁਝ ਰੱਖਦੇ, ਸੀਸਾ ਰੱਖਦੇ ਸੀ ਕੋਲੇ।
ਹਾਂ ਹਨਾ, ਜਿਹੜਾ ਨਵੀਂ ਵਿਆਹੀ ਵਾਂਗੂ ਜਿਹੜਾ ਨਾਲ ਪਰਸ ਵਾਂਗੂ ਸਮਾਨ ਰੱਖਦੇ ਸੀ ਹਨਾ ਪਹਿਲਾਂ ਤਾਂ, ਸਹੀ ਗੱਲ ਆ।
ਹਾਂ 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 ਹਾਂ।
ਆ ਜਾਓ ਕੋਲੋਂ ਕਿਹੜਾ ਕਿਹੜਾ ਮਾਲ ਵੀ ਦਿਖਾ ਦੇ ਬਾਬੇ ਦਾ, ਹੁਣ ਬੱਕਰੀਆਂ ਦਿਖਾ ਕੇ ਨਾ, ਤੇ ਸਾਰੀਆਂ ਜਿਹੜੀਆਂ ਕੱਲੀ ਕੱਲੀ ਬੱਕਰੀ ਦੇ ਉੱਤੇ ਜਿਹੜੀ ਝਾਤੀ ਮਰਵਾ ਦੇ, ਨਾਲ ਨਾਲ ਫਿਰ ਮਾਲ ਵੀ ਦਿਖਦਾ ਰਹਿੰਦਾ ਹਨਾ, ਤਾਂ ਸੋਹਣਾ ਲੱਗਦਾ ਜਿਹੜਾ ਕਾਰੋਬਾਰ। ਲੈ ਵੀ ਦੋਸਤੋ, ਤੁਸੀਂ ਬੱਕਰੀਆਂ ਜਿਹੜੀਆਂ ਬਾਪੂ ਜੀ ਦੀਆਂ ਤੇ ਬਾਈ ਜੀ ਦੀਆਂ ਦੇਖ ਸਕਦੇ ਹੋ, ਚੰਗੀਆਂ ਜਿਹੜੀਆਂ ਬੱਕਰੀਆਂ ਪਾਲ ਰੱਖੀਆਂ, ਵਧੀਆ ਆਪਣਾ ਕਿੱਤਾ ਚਲਾ ਰੱਖਿਆ ਹਨਾ ਇਹਨਾਂ ਨੇ। ਬਾਪੂ ਜੀ, ਜਿਵੇਂ ਆਪਾਂ ਜਿਹੜੇ ਬੱਕਰੀਆਂ ਵਾਲੇ ਪਹਿਲਾਂ ਦੀ ਗੱਲ ਕਰੀਏ ਤਾਂ ਉਹਨਾਂ ਕੋਲੇ ਇੱਕ ਪਤੀਲੀ ਹੁੰਦੀ ਸੀ ਹਨਾ, ਤੇ ਪਤੀਲੀ ਐ ਜਿਹੇ ਮੂੰਹ ਦੇਖ ਲੈ ਹਨਾ, ਮੂੰਹ ਦੇਖ ਲੈ ਚਾਹੇ।
ਪਤੀਲੀ ਹੈਗੀ ਜੀ। ਉਹ ਚਿਲਕਦੀ ਸੀ, ਚਿਲਕਦੀ ਪੂਰੀ। ਹਾਂ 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 ਹਾਂ।
ਤੇ ਅੱਜ ਕੱਲ ਜਿਹੜਾ ਉਹ ਮਾਹੌਲ ਜਾਂ ਨਹੀਂ ਰਿਹਾ, ਸਿਲਵਰ ਦੀਆਂ ਚੱਕ ਹਨਾ, ਸਿਲਵਰ ਦੀਆਂ ਪਤੀਲੀਆਂ ਹੈਗੀਆਂ ਅੱਜ ਕੱਲ ਦੇ ਬੱਕਰੀਆਂ।
ਉਹ ਅਸਲ ਹੁਣ ਹੈ ਨਹੀਂ। ਬਾਹਲੀਆਂ ਜਾਂ ਐ ਹੁਣ ਲੋਕ ਵਿੱਚ ਲਾ ਕੇ ਕਿਰਸਾਈਆਂ ਕਰਨ, ਅਗਲਾ ਸਿਰ ਬੱਦੀ ਲੈ ਲੈਂਦਾ ਹੁਣ।
ਹਾਂ ਹਾਂ, ਸਹੀ ਗੱਲ ਆ ਹਨਾ।
ਅੱਗੇ ਪਤੀਲੀਆਂ ਦੀਆਂ ਪਿੱਤਲਾਂ ਦੀਆਂ ਕੁੰਡੇ ਲੱਗੇ ਹੁੰਦੇ ਸੀ।
ਤੇ ਹਾਂ, ਪਤੀਲੀ ਅੱਗੇ ਚਾਹੇ ਮੂੰਹ ਦੇਖ ਲੈ, ਤੇ ਹੁਣ ਤਾਂ ਐਂ ਕਾਲਸ ਜੰਮੀ ਪਈ ਹੁੰਦੀ ਹੈ ਪਤੀਲੀਆਂ ਦੇ ਉੱਤੇ ਹਨਾ।
ਹਾਂ ਹਾਂਜੀ
ਸਹੀ ਗੱਲ ਆ। ਤਾਂ ਜਿਹੜਾ ਫਿਰ ਉਹ ਪਿੱਤਲ ਦੀ ਪਤੀਲੀ ਵਰਤਦੇ ਸੀ ਤੁਸੀਂ?
ਹਾਂਜੀ, ਪਿੱਤਲ ਦੀ।
ਠੀਕ ਆ, ਠੀਕ ਆ, ਠੀਕ ਆ। ਤੇ ਹਨਾ,
ਮਾਂਜ ਕੇ ਸਮਾਰ ਕੇ ਝੋਲੇ 'ਚ ਪਾ ਲੈਂਦੇ ਸੀ, ਨਾ ਕਾਲਸ ਲੱਗਦੀ ਸੀ, ਨਾ ਕੁਛ ਨਹੀਂ ਸੀ ਲੱਗਦਾ।
ਅੱਛਾ, ਹਾਂ,
ਜੋ ਮਾਂਜੀ ਹੁੰਦੀ ਸੀ, ਅਸੀਂ ਕਾਲਸ ਨਹੀਂ ਛੱਡਦੇ ਸੀ।
ਠੀਕ ਆ। ਚਾਹ ਚੂ ਫਿਰ ਉੱਥੇ ਹੀ ਪੀਂਦੇ ਸੀ ਨਾ ਖੇਤ ਹੀ?
ਚਾਹ ਅਸੀਂ ਉੱਥੇ ਬਣਾ ਕੇ, ਜਦੋਂ ਮਾਲ ਬਹਿ ਗਿਆ ਦੁਪਹਿਰੇ, ਉਦੋਂ ਚਾਹ ਧਰਨੀ ਹੈ।
ਸਹੀ ਹੈ। ਹਾਂ ਹਾਂ, ਠੀਕ ਹੈ, ਠੀਕ ਹੈ। ਲਓ ਜੀ
ਜਦੋਂ 2-2:30 ਵੱਜ ਗਏ, ਉਦੋਂ ਚਾਹ ਧਰ ਕੇ, ਚਾਹ ਪੀ ਕੇ, ਭਾਂਡੇ ਮਾਂਜ ਕੇ ਫੇਰ ਹੱਕ ਦਿੰਦੇ।
ਅੱਛਾ, ਫੇਰ ਮਾਲ ਹੱਕ ਦਿੰਦੇ।
ਹਾਂ,
ਠੀਕ ਹੈ, ਠੀਕ ਹੈ। ਬਾਪੂ ਜੀ ਨਾਲ ਗੱਲ ਕਰਕੇ ਵਧੀਆ ਲੱਗਿਆ ਹਨਾ, ਤੇ ਆਪਾਂ ਬਾਪੂ ਜੀ ਦੇ ਸਾਥੀ ਨਾਲ ਵੀ ਥੋੜੀ ਬਹੁਤੀ ਗੱਲਬਾਤ ਹੁਣ ਕਰ ਲੈਂਦੇ ਆ।
ਕਰ ਲਓ ਜੀ, ਕਰ ਲਓ, ਕੋਈ ਨਹੀਂ।
ਚੱਲ ਬਈ ਕੋਲੋਂ ਕਿਹੜਾ ਆਪਾਂ ਬਾਈ ਜੀ ਕੋਲੇ ਵੀ ਚੱਲਦੇ ਆ। ਬਾਈ ਜੀ, ਆਪਾਂ ਆਪਣੀ ਗੱਲ ਕਰੀਏ ਤਾਂ ਵੀ ਹੁਣ ਤੁਸੀਂ ਇਹੀ ਕੰਮ ਕਰਨਾ ਫਿਰ?
ਹਾਂਜੀ। ਹਾਂਜੀ, ਆਪਾਂ ਨੂੰ ਇਹੀ ਕੰਮ ਚੰਗਾ ਲੱਗਦਾ।
ਅੱਛਾ, ਹੁਣ ਪੂਰਾ ਵੜ ਗਏ ਇਸ ਕੰਮ ਦੇ ਵਿੱਚ।
ਹਾਂਜੀ, ਹਾਂ ਹਾਂ।
ਠੀਕ ਹੈ, ਠੀਕ ਹੈ।
ਹੁਣ ਤਾਂ ਜਿਹੜਾ ਵੀ ਜ਼ਿੰਦਗੀ 'ਚ ਸ਼ੌਂਕ ਰਹਿ ਗਿਆ, ਇਹੀ ਹੈ ਜੀ।
ਅੱਛਾ, ਵੀ ਮਾਲ ਦੇ ਨਾਲ ਹੀ ਜਿਹੜਾ ਹਨਾ ਆਪਦਾ ਕੰਮ ਕਿੱਤਾ ਘਰ ਕਿੱਤਾ ਚਲਾਉਣਾ।
ਹਾਂਜੀ ਹਾਂ, ਇਸੇ ਨਾਲ।
ਠੀਕ ਹੈ, ਠੀਕ ਹੈ, ਚਲੋ ਵਧੀਆ ਗੱਲ ਆ ਹਨਾ। ਤੇ ਫਿਰ ਮਾਲ ਜਦੋਂ ਵੇਚਣਾ ਹੁੰਦਾ ਮੰਡੀ ਤੇ ਲੈ ਕੇ ਜਾਂਦੇ ਹੋ ਜਾਂ ਫਿਰ ਐਂ ਵੇਚ ਦਿੰਦੇ ਹੋ ਤੁਰੇ ਫਿਰਦਾ ਹੀ?
ਨਹੀਂ, ਆਪਾਂ ਤਾਂ ਜੀ ਹੁਣ ਤਾਂ ਜਿਹੜਾ ਵੀ ਲੈ ਜਾਂਦੇ ਆਪਾਂ ਤਾਂ ਮੰਡੀ 'ਤੇ ਲਿਜਾ ਕੇ ਖੁਸ਼ ਹਾਂ ਜੀ।
ਅੱਛਾ। ਤੇ
ਹਾਂ, ਇੱਥੋਂ ਨਾਲੋਂ ਮੰਡੀ 'ਤੇ ਹੀ ਵਧੀਆ ਜੀ, ਆਪਦਾ ਜਿੰਨਾ ਵੀ ਵਿਕਦਾ ਉਹਦਾ ਨਗਦ ਰੁਪਈਏ ਫੜ ਕੇ ਆਪਦਾ ਮੌਜ ਨਾਲ ਘਰੇ।
ਅੱਛਾ ਅੱਛਾ, ਵੀ ਕੋਈ ਉਧਾਰ ਸੁਧਾਰ ਦਾ ਨਹੀਂ ਡਰ ਰਹਿੰਦਾ ਹਨਾ।
ਕੋਈ ਕਾਸੇ ਦਾ ਡਰ ਨਹੀਂ ਆਪਦਾ।
ਠੀਕ ਹੈ, ਠੀਕ ਆ, ਚਾਹੇ 4 ਰੁਪਏ ਘੱਟ ਮਿਲ ਜਾਣ ਤੇ ਪਰ ਨਗਦ ਮਿਲਣ ਹਨਾ।
ਹਾਂ ਹਾਂ, ਨਗਦ ਮਿਲਣਾ।
ਸਹੀ ਗੱਲ ਹੈ, ਇਹ ਵੀ ਗੱਲ ਆ ਹਨਾ।
ਇੱਥੇ ਮੁੜ ਕੇ ਉਧਾਰ ਵਾਲੇ 'ਚ ਫਸਾ ਕੇ ਮੁੜ ਕੇ 2 ਮਹੀਨੇ ਲਮਕੀ ਆ, ਜਾਂ ਗਾਂਹ ਲੰਘ ਜੇ ਅਗਲਾ ਮੁੜ ਕੇ, ਉਹਦਾ ਕੀ ਫਾਇਦਾ ਹੈਗਾ?
ਹਾਂ, ਸਹੀ ਗੱਲ ਆ, ਸਹੀ ਗੱਲ ਆ, ਹਾਂ।
ਉੱਥੇ ਚਾਹੇ ਆਪਾਂ ਨੂੰ 500-400 ਘੱਟ ਮਿਲ ਜੇ।
ਹੂੰ, ਠੀਕ ਆ। ਤੇ ਕੋਈ ਬਰੀਡਰ ਰੱਖਿਆ ਵਾ ਆਪਣਾ ਕ੍ਰਾਸਿੰਗ ਵਾਸਤੇ?
ਹਾਂ, ਹਾਂਜੀ ਹਾਂਜੀ, ਰੱਖਿਆ।
ਲੈ ਆ ਜਾ ਫਿਰ ਬਰੀਡਰ ਦਿਖਾ ਆਪਣੇ ਵਾਲਾ, ਤੇ ਜਿਹੜਾ ਆ ਜਾ ਉਹ ਕੋਲੋਂ ਕਿਹੜਾ ਬਰੀਡਰ ਦਿਖਾ ਦੇ। ਲੈ ਲੈ ਨੇੜੇ ਚੱਲ ਕੇ ਤੂੰ ਜਿਹੜਾ ਬਰੀਡਰ ਦਿਖਾ ਕੋਲੋਂ ਕਿਹੜਾ ਫੜ ਕੇ ਚੰਗੀ ਤਰ੍ਹਾਂ ਹਨਾ।
ਆਹ ਬੱਕਰਾ ਰੱਖਿਆ ਜੀ ਆਪਾਂ।
ਤੇ ਅੱਛਾ, ਲੈ ਵੀ ਬੱਕਰਾ ਦੇਖੋ ਦੋਸਤੋ, ਪੂਰੀ ਤੜ ਦੇ ਵਿੱਚ ਹੈ ਹਨਾ। ਤੇ ਕਿੰਨੀ ਉਮਰ ਹੋ ਗਈ ਜੀ ਇਹਦੀ?
ਇਹ ਜੀ ਅੱਜ 10 ਮਹੀਨਿਆਂ ਦਾ ਜੀ, 10ਵਾਂ ਮਹੀਨਾ ਲੱਗਿਆ ਜੀ ਇਹਨੂੰ।
ਅੱਛਾ, ਸਾਲ ਦਾ ਹੋ ਚੱਲਿਆ ਹਨਾ ਮੰਨ ਲਾ।
ਹਾਂਜੀ, 2 ਮਹੀਨੇ ਘੱਟ ਹੀ ਹੈ ਜੀ ਸਾਲ 'ਚ ਹਜੇ।
ਠੀਕ ਹੈ, ਠੀਕ ਹੈ। ਲੈ ਵੀ ਦੋਸਤੋ ਦੇਖ ਸਕਦੇ ਹੋ ਤੁਸੀਂ ਬਰੀਡਰ ਬਹੁਤ ਸੋਹਣਾ ਹਨਾ ਜਿਹੜਾ ਰੱਖਿਆ ਬਾਈ ਨੇ, ਤੇ ਪੂਰਾ ਜਿਹੜਾ ਖਿੱਚੀ ਫਿਰਦਾ ਬਾਈ ਨੂੰ ਵੀ। ਤੇ ਕੋਲੋਂ ਵਾਲਾ ਵੀ ਕਹਿੰਦੇ ਉਹ ਹੋ ਗਿਆ, ਫੇਲ ਹੋ ਗਿਆ ਬੱਕਰੇ ਦੇ ਜ਼ੋਰ ਦੇ ਮੂਹਰੇ।
ਮੂੰਹ ਤਾਂ ਚੱਕੋ ਨਾ ਫੇਰ ਹੀ ਵਧੀਆ ਕੰਨ ਨਹੀਂ ਫੜਾਉਂਦਾ ਓਏ।
ਤੇ ਕੋਲੋਂ ਵਾਲਾ ਥੋੜਾ ਜਿਹਾ ਹੋਇਆ ਪਿਆ ਮੋਟਾ ਹੁਣ, ਤੇ ਤਾਂ ਕਰਕੇ ਤੋਂ ਫਿਰ ਸਾਂਭਦਾ ਨਹੀਂ ਬੱਕਰਾ।
ਕੰਨ ਨਹੀਂ ਫੜਾਉਂਦਾ ਜੀ।
ਕੋਲੋਂ ਵਾਲਾ ਵੀ ਹਾਰ ਗਿਆ ਅੱਜ ਤਾਂ ਹਨਾ। ਬੱਕਰੇ ਦੀ ਜਾਨ ਇੰਨੀ ਆ ਰੱਬ ਦੀ ਕਿਰਪਾ ਨਾਲ। ਤੇ ਇਹਨੂੰ ਫਿਰ ਘਰੇ ਪਾਲਿਆ ਜਾਂ ਮੁੱਲ ਖਰੀਦਿਆ?
ਨਹੀਂ ਜੀ, ਆਪਾਂ ਇਹ ਲਿਆ ਜੀ ਕਿਸੇ ਤੋਂ ਬੱਚਾ।
ਅੱਛਾ, ਬੱਚਾ ਲਿਆ ਸੀਗਾ।
ਉਦੋਂ ਸੀਗਾ ਇਹ, ਮੰਨ ਕੇ ਚਲੋ ਵੀ 5 ਕੁ ਮਹੀਨਿਆਂ ਦਾ ਬੱਚਾ ਸੀਗਾ ਜੀ।
ਅੱਛਾ, ਠੀਕ ਹੈ, ਠੀਕ ਹੈ, 5 ਮਹੀਨਿਆਂ ਦਾ ਬੱਚਾ।
ਹਾਂਜੀ ਹਾਂਜੀ।
ਠੀਕ ਹੈ, ਤੇ ਕਿੰਨੇ ਦਾ ਲਿਆ ਸੀਗਾ ਜੀ ਇਹ?
ਇਹ ਆਪਾਂ ਉਦੋਂ ਲਿਆ ਸੀਗਾ ਜੀ, 10,500 ਰੁਪਏ ਚ ਆਪਾਂ ਨੂੰ ਪੈ ਗਿਆ ਸੀਗਾ ਜੀ।
ਅੱਛਾ, 10,500 ਦਾ।
ਹਾਂਜੀ।
ਹੁਣ ਇਹਦੀ ਕੀਮਤ ਕਿੰਨੀ ਹੋਊ?
ਤੇ ਹੁਣ ਕਿੰਨੀ ਕੁ ਕੀਮਤ ਹੋ ਜੂਗੀ ਇਹਦੀ?
ਅੱਜ ਤਾਂ ਜੀ ਇਹ ਆਪਣਾ 30 ਦੇ ਲਗਭਗ ਹੈ ਜੀ ਬੱਕਰਾ।
ਅੱਛਾ ਅੱਛਾ, ਠੀਕ ਹੈ, ਠੀਕ ਹੈ। 30,000 ਦਾ ਜੇਕਰ ਵੇਚਣਾ ਹੋਵੇ ਤਾਂ 30,000 ਦਾ ਤੁਸੀਂ ਵੇਚੋਗੇ?
ਹਾਂਜੀ ਹਾਂ, ਵੈਸੇ ਤਾਂ ਆਪਾਂ ਵੇਚਣਾ ਨਹੀਂ ਜੀ, ਊਂ ਵੈਸੇ ਕੀਮਤ।
ਕੋਈ ਵਿਚਾਰ ਤਾਂ ਹੈ ਨਹੀਂ ਹੁਣ ਤਾਂ ਕੋਈ ਹਨਾ ਵੇਚਣ ਦਾ।
ਹਾਂਜੀ, ਵੈਸੇ ਵਿਚਾਰ ਕੋਈ ਨਹੀਂ ਜੀ, ਊਂ ਮਤਲਬ ਕੀ ਆਪਾਂ ਸੋਚੀਏ ਤਾਂ ਇੰਨੇ ਕੁ ਦਾ ਹੋ ਗਿਆ ਜੀ।
ਤੇ ਕ੍ਰੋਸਿੰਗ ਦਾ ਬਈ ਫਿਰ ਤੁਸੀਂ ਕੋਈ ਮੰਨ ਲਓ ਜੇ ਕਿਸੇ ਹੋਰ ਨੇ ਵੀਰ ਨੇ ਬੱਕਰੀਆਂ ਕ੍ਰੋਸਿੰਗ ਕਰਾਉਣੀਆਂ ਹੋਣ
ਅੱਛਾ ਅੱਛਾ।
ਹਾਂਜੀ।
ਤਾਂ ਕੋਈ ਉਹਦਾ ਫੀਸ ਵਗੈਰਾ ਰੱਖੀ ਵੀ ਹੈ ਤੁਹਾਡੀ?
ਨਹੀਂ, ਆਪਾਂ ਤਾਂ ਅਜੇ ਤੱਕ ਕਿਸੇ ਤੋਂ ਫੀਸ ਨਹੀਂ ਲਈ ਜੀ।
ਅੱਛਾ,
ਊਂ ਤਾਂ ਲਈ ਬਥੇਰੇ ਜਾਂਦੇ ਆ ਚੰਗੇ ਬੱਕਰਿਆਂ ਦੀ। ਆਪਾਂ ਵੀ ਹਾਂ ਜੀ, ਆਪਾਂ ਤਾਂ ਲੈ ਤਾਂ ਇਹਦੀ ਵੀ ਲਵਾਂਗੇ ਜੀ ਆਪਾਂ, ਪਰ ਇਹ ਚੀਜ਼ ਕੰਮ ਕਰਦੇ ਨਹੀਂ ਜੀ, ਕਿਸੇ ਤੋਂ ਲਿਆ ਨਹੀਂ ਜੀ ਪੈਸਾ।
ਚੰਗੇ ਬੱਕਰਿਆਂ ਦੀ ਊਂ ਵੈਸੇ। ਅੱਛਾ ਅੱਛਾ।
ਕੋਈ ਨਹੀਂ, ਆਪਾਂ ਤਾਂ ਇਹ ਕਹਿੰਦੇ ਵੀ ਆਪਦੇ ਭੈਣ ਭਾਈ ਕੋਲੇ ਕਿਸੇ ਦਾ ਵੀ ਕੋਈ ਜਾਨਵਰ ਚੰਗਾ ਹੋਵੇ।
ਨਹੀਂ, ਤੁਸੀਂ ਕਦੇ ਵੀ ਮੰਨ ਲਓ ਤੁਹਾਡੇ ਕੋਲੇ ਜਦੋਂ ਨਹੀਂ ਸੀਗਾ ਇਹ ਬਰੀਡਰ ਤਾਂ ਉਦੋਂ ਕਿਸੇ ਤੋਂ ਕ੍ਰੋਸਿੰਗ ਕਰਾਈ ਹੋਵੇ, ਉਹਨੇ ਲਏ ਆ ਪੈਸੇ ਉਸ ਤੋਂ?
ਹਾਂਜੀ। ਅੱਜ ਨਹੀਂ, ਆਪਾਂ ਤੋਂ ਵੀ ਨਹੀਂ ਲਏ ਕਿਸੇ ਨੇ ਜੀ, ਤੇ ਨਾ ਹੀ ਆਪਾਂ ਅੱਜ ਲਏ ਆ ਕਿਸੇ ਤੋਂ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਐਂ ਕਹੀਏ ਆਪਾਂ ਤੋਂ ਨਹੀਂ ਕਿਸੇ ਨੇ ਲਏ, ਆਪਾਂ ਵੀ ਨਹੀਂ ਕਿਸੇ ਤੋਂ ਮੰਗੇ।
ਹਾਂ। ਤੇ ਫਿਰ ਬਈ ਬਾੜਾ ਇਹਨਾਂ ਵਾਸਤੇ ਕੋਈ ਬਾੜਾ ਬਣਾਇਆ ਵਾ ਘਰੇ?
ਹਾਂਜੀ ਹਾਂ, ਸਪੈਸ਼ਲ ਬਾੜਾ ਬਣਾਇਆ ਜੀ ਆਪਣਾ।
ਅੱਛਾ।
ਵਧੀਆ ਬਗਲ ਬੁਗਲ ਮਾਰ ਕੇ ਚੰਗਾ ਵਧੀਆ ਪਾ ਕੇ ਵਧੀਆ ਕਰਿਆ ਬਾਈ, ਚਾਦਰਾਂ ਚੂਦਰਾਂ ਪਾ ਕੇ ਪੂਰਾ ਵਧੀਆ ਬਣਾਇਆ ਬਾਈ ਜੀ।
ਹਾਂ ਹਾਂ। ਠੀਕ ਆ, ਠੀਕ ਆ। ਤੇ ਇੱਕ ਮੈਨੂੰ ਐਂ ਦੱਸੋ ਬਈ ਵੀ ਮੰਨ ਲਓ ਇਹਨਾਂ ਦੀ ਜਿਹੜੀ ਰੇਹ ਆ, ਉਹ ਫਿਰ ਮੰਨ ਕੇ ਚੱਲੋ ਵਿਕ ਜਾਂਦੀ ਹੈ ਕਿ ਵੈਸੇ ਹੀ ਸੁੱਟ ਦਿੰਦੇ ਆ ਰੂੜੀ ਰਾੜੀ 'ਚ?
ਹਾਂਜੀ। ਨਹੀਂ, ਵਿਕ ਵੀ ਜਾਂਦੀ ਹੈ ਜੀ, ਪਰ ਅਸੀਂ ਹੁਣ ਜਿਹੜੀ ਹੁਣ ਦਾ ਪਹਿਲਾਂ ਵਿਕ ਜਾਂਦੀ ਸੀਗੀ, ਅੱਡ ਸਿੱਟ ਲੈਂਦੇ ਸੀਗੇ। ਹੁਣ ਤਾਂ ਜੀ ਬੁੜੀਆਂ ਚੱਕਦੀਆਂ, ਚੱਕ ਕੇ ਵਿੱਚ ਹੀ ਜਿੱਥੇ ਦੂਜਾ ਪਸ਼ੂਆਂ ਪਸ਼ੂਆਂ ਦਾ ਸਿੱਟਦੇ ਉੱਥੇ ਹੀ ਸਿੱਟੀ ਤੁਰੇ ਜਾਂਦੇ ਆ।
ਹਾਂ ਹਾਂ।
ਹੁਣ ਤਾਂ ਨਾ ਹੀ ਇੰਨੀ ਵਿਕਦੀ ਆ ਅੱਡ।
ਤੇ ਰੇਹ ਦਾ ਫਰਕ ਤਾਂ ਹੋਊਗਾ ਇਹਦੇ ਬਈ, ਰੇਟ ਰੂਟ ਦਾ ਵੀ?
ਫਰਕ ਹੈਗਾ ਜੀ। ਹਾਂ, ਰੇਟ ਦਾ ਫਰਕ ਪੂਰਾ ਹੀ ਹੈ ਜੀ ਇਹਦਾ, ਜੇ ਅੱਡ ਰੱਖ ਕੇ ਵੇਚੀਏ ਤਾਂ ਆਪਾਂ।
ਕਿੰਨੇ ਦੀ ਵਿਕ ਜਾਂਦੀ ਆ ਟਰਾਲੀ ਇਹਦੀ?
ਇਹਦਾ ਮੰਨ ਲਓ ਜੀ, ਜੇ ਦੂਜੀ ਟਰਾਲੀ ਮੈਸਾਂ ਦਾ 500-700 ਚ ਵਿਕਦੀ ਹੈ ਟਰਾਲੀ, ਤੇ ਇਹ ਮੰਨ ਲਓ ਵੀ 1000-1200 ਦੀ ਟਰਾਲੀ ਵਿਕਦੀ ਹੈ।
ਹੂੰ ਹੂੰ। ਇਹ ਤਾਂ ਫਿਰ ਇਕੱਠੀ ਵੀ ਬਹੁਤ ਟਾਈਮ ਬਾਅਦ ਹੁੰਦੀ ਹੋਊ ਹਨਾ?
ਹਾਂਜੀ ਹਾਂ, ਇਕੱਠੀ ਤਾਂ ਫਿਰ ਵਾਹਵਾ ਟਾਈਮ ਲੱਗ ਜਾਂਦਾ ਜੀ, ਕਿਉਂਕਿ
ਹਾਂ, ਘੱਟੋ ਘੱਟ ਮੇਰੇ ਹਿਸਾਬ ਨਾਲ 3-4 ਮਹੀਨਿਆਂ 'ਚ ਇਕੱਠੀ ਹੁੰਦੀ।
ਹਾਂਜੀ ਹਾਂ, ਲੱਗ ਗਿਆ ਟਰਾਲੀ 5-4 ਮਹੀਨੇ ਤਾਂ ਲੱਗ ਜਾਂਦੇ ਟਰਾਲੀ ਨੂੰ ਜੀ।
ਅੱਛਾ ਅੱਛਾ। ਤੇ ਬਈ ਕਦੇ ਤੁਹਾਨੂੰ ਐ ਨਹੀਂ ਹੋਇਆ ਵੀ ਮੰਨ ਲਓ ਜਿਵੇਂ ਹੁਣ ਤੋਰਾ ਫੇਰਾ ਹੁੰਦਾ ਰਹਿੰਦਾ ਤੁਹਾਡਾ, ਤੇ ਘਰੇ ਫਿਰ ਜਦੋਂ ਤੁਸੀਂ ਜਾਂਦੇ ਆ ਤੇ ਉਦੋਂ ਮੰਨ ਲਓ ਜਮਾਂ ਥੱਕ ਹਾਰ ਜਾਂਦੇ ਆ ਕਿ ਸਵੇਰੇ ਫਿਰ ਤੁਸੀਂ ਫੇਰ ਜਲਦੀ ਉੱਠਣਾ ਹੁੰਦਾ?
ਹਾਂਜੀ। ਨਹੀਂ ਨਹੀਂ ਜੀ, ਦੇਖੋ ਸਾਡਾ ਤਾਂ ਇਹਨਾਂ ਦੇ ਮਗਰ ਲੱਗ ਕੇ ਤਾਂ ਪੂਰਾ ਹੀ ਸਾਡਾ ਮਨ ਐ ਰਹਿੰਦਾ ਕਿੱਲ ਕੋਈ ਥਕੇਵਾਂ ਨਹੀਂ।
ਅੱਛਾ ਅੱਛਾ।
ਹੱਥ ਨੇ ਜਦੋਂ ਦੇਖਦੇ ਹਾਂ ਇਹਨਾਂ ਨੂੰ ਸਾਰਿਆਂ ਨੂੰ, ਦੇਖਭਾਲ ਕਰਦੇ ਹਾਂ, ਪੂਰਾ ਆਪਦਾ ਖੁਸ਼ ਰਹਿੰਦੇ ਹਾਂ।
ਅੱਛਾ ਅੱਛਾ।
ਕੋਈ ਥਕੇਵਾਂ ਯਾਦ ਹੀ ਨਹੀਂ ਆਉਂਦਾ ਸਾਡੇ।
ਠੀਕ ਆ, ਠੀਕ ਆ।
ਹਾਂਜੀ।
ਹੁਣ ਇੱਥੇ ਲਈ ਫਿਰਦੇ ਹੋ ਹਨਾ ਬੱਕਰੀਆਂ, ਤੇ ਜਿਵੇਂ ਇੱਥੇ ਹੁਣ ਆਹ ਦੇਖਣ ਨੂੰ ਵੇਖ ਕਿੰਨਾ ਸੁੱਖਾ ਹਨਾ, ਤੇ ਜਿਵੇਂ ਖਾਂਦੀਆਂ ਖੁੰਦੀਆਂ ਬਈ ਸੁੱਖਾ, ਤੇ ਕੋਈ ਐਂ ਚੱਕਰ ਤਾਂ ਨਹੀਂ ਪੈਂਦਾ?
ਹਾਂਜੀ। ਹਾਂਜੀ। ਨਾ ਨਾ ਜੀ, ਇਹਨਾਂ ਨੂੰ ਕੋਈ ਚੱਕਰ ਨਹੀਂ ਜੀ।
ਅੱਛਾ।
ਇਹਦਾ ਸਗਰ ਇੱਕ ਤਰ੍ਹਾਂ ਦੀ ਜਿਵੇਂ ਬੂਟੀ ਹੈ, ਬੂਟੀ ਵਾਲਾ ਮਤਲਬ ਕਿ ਕੰਮ ਹੀ ਕਰਦੀ ਹੈ ਜੀ ਦਵਾਈ ਤੌਰ 'ਤੇ।
ਅੱਛਾ ਅੱਛਾ।
ਕੋਈ ਇਹਨਾਂ ਨੂੰ ਅਸਰ ਨਹੀਂ ਪੈਂਦਾ ਜੀ ਇਹਨਾਂ 'ਤੇ ਕੋਈ।
ਠੀਕ ਆ, ਠੀਕ ਆ।
ਹਰੇ ਬਾਈ ਤਾਂ ਇਹੀ ਬਥੇਰੀ ਕਰ ਦੂਗਾ ਥੱਲੇ।
ਲੈ ਵੀ ਜਿਹੜੀ ਰਮੂਹ ਵਾਂਗੂ ਢੰਗ ਚੱਲਦੀ ਹੁੰਦੀ ਆ ਬੱਕਰੀਆਂ ਵਾਲੀ ਹਨਾ, ਕਹਿੰਦੇ ਹੁੰਦੇ ਤੇ ਐ ਵੱਜਦੀ ਆ ਢੰਗ ਸਿੱਧੇ ਡਾਹਣੀ ਥੱਲੇ ਆ ਲੈ ਹਨਾ। ਮਿਹਨਤ ਜਿਹੜੀ ਹਰੇਕ ਕੰਮ ਭਾਲਦਾ, ਤੇ ਇਸੇ ਤਰ੍ਹਾਂ ਹੀ ਵਿਚਾਰੇ ਬੱਕਰੀਆਂ ਜਿਹੜੇ ਹੈਗੇ ਆ ਤੇ ਮਿਹਨਤ ਦੇ ਨਾਲ ਹੀ ਆਪਦੀ ਰੋਜੀ ਰੋਟੀ ਜਿਹੜੀ ਕਮਾ ਰਹੇ ਆ। ਤੇ ਆਪਦਾ ਹਨਾ 24 ਘੰਟੇ ਜਿਹੜਾ ਬੱਕਰੀਆਂ ਦੇ ਵਿੱਚ ਰਹਿ ਕੇ ਇਹਨਾਂ ਨੂੰ ਬੱਕਰੀਆਂ ਦੀ ਸਾਂਭ ਸੰਭਾਲ ਕਰਨੀ ਪੈਂਦੀ ਆ। ਤੇ ਬੱਕਰੀਆਂ ਦਾ ਜਿਹੜਾ ਕੰਮ ਆ ਕੋਈ ਸਾਲਾ ਜੀ ਦਾ ਬਾੜਾ ਨਹੀਂ, ਸੌਖਾ ਕੰਮ ਨਹੀਂ ਹੈਗਾ। ਦੇਖੋ ਤੁਸੀਂ ਹਨਾ, ਪੂਰੀ ਮਿਹਨਤ ਦੇ ਨਾਲ ਜਿਹੜਾ ਇਹ ਕੰਮ ਹੈਗਾ, ਟਾਈਮ ਭਾਲਦਾ ਇਹ ਕੰਮ। ਐ ਨਹੀਂਗਾ ਵੀ ਬੰਦਾ ਵੀ ਛੱਡ ਕੇ ਬੱਕਰੀਆਂ ਆਹ ਕੰਮ ਕਰ ਲੂ ਤੇ ਆਹ ਵੀ ਕਰ ਲੂਗਾ, ਤੇ ਇੱਕ ਪਾਸੇ ਹੀ ਹੋਣਾ ਪੈਂਦਾ ਇਹ ਤਾਂ। ਫੇਰ ਜਿਹੜੀ ਗੱਲ ਬਣਦੀ ਆ, ਫੇਰ ਬੱਕਰੀਆਂ ਜਿਹੜੀਆਂ ਕਮਾਈ ਦਿੰਦੀਆਂ। ਐਵੇਂ ਗੱਲਾਂ ਕਰਨ ਨੂੰ ਤਾਂ ਆਪਾਂ ਕਰੀ ਜਾਈਏ, ਕਰੀ ਜਾਈਏ ਹਨਾ।
ਬਾਪੂ ਜੀ ਤੇ ਬਾਈ ਜੀ ਨਾਲ ਗੱਲ ਕਰਕੇ ਵਧੀਆ ਲੱਗਿਆ ਹਨਾ। ਜਿੰਨੀ ਕੁ ਜਾਣਕਾਰੀ ਇਹਨਾਂ ਨੂੰ ਬੱਕਰੀਆਂ ਦੇ ਬਾਰੇ ਸੀਗੀ, ਉਨੀ ਕੁ ਇਹਨਾਂ ਨੇ ਸਾਡੇ ਨਾਲ ਸਾਂਝੀ ਕੀਤੀ, ਜਿੰਨਾ ਕੁ ਤਜਰਬਾ ਸੀਗਾ। ਧੰਨਵਾਦ ਜੀ ਬਹੁਤ ਬਹੁਤ ਹਨਾ ਟਾਈਮ ਕੱਢਣ ਦੇ ਲਈ।
ਸਤਿ ਸ੍ਰੀ ਅਕਾਲ।
ਤੇ ਦੋਸਤੋ, ਹੋਰ ਬੱਕਰੀਆਂ ਦੇ ਬਾਰੇ ਜਾਣਕਾਰੀ ਲੈਣ ਦੇ ਲਈ ਸਾਡਾ ਚੈਨਲ ਘੈਂਟ ਬੱਕਰੀਆਂ ਵਾਲਾ ਕਰ ਲਓ ਸਬਸਕ੍ਰਾਈਬ। ਦੋਸਤੋ, ਮਿਲਦੇ ਆ ਕਿਸੇ ਹੋਰ ਬੱਕਰੀਆਂ ਦੇ ਨਾਲ, ਤਦ ਤੱਕ ਦੇ ਲਈ ਰੱਬ ਰਾਖਾ।